ਅਗਰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਘਰੋਂ ਨਿਕਲੇ ਨੇ, ਆਪਦੇ ਨਿੱਜੀ ਸਰੋਤਾਂ ਦਾ ਪੈਸਾ ਪੰਜਾਬ ਦੇ ਵਿੱਚ ਵੰਡ ਰਹੇ ਨੇ, ਤੇ ਜਿਹੜੇ ਲੋਕਾਂ ਨੂੰ ਤਕਲੀਫ ਆ ਉਹ ਵੀ ਆਪਣੇ ਘਰੋਂ ਨਿਕਲਣ।
ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿ ਰਹੇ ਆ ਗੁਰਬਾਣੀ ਵਾਲੇ ਇਸ਼ੂ ਨੂੰ ਲੈ ਕੇ, ਪੀਟੀਸੀ ਵਾਲੇ ਇਸ਼ੂ ਨੂੰ ਲੈ ਕੇ ਕਿ ਗੁਰਬਾਣੀ ਚੱਲਦੀ ਹੈ, ਉਧਰੋਂ ਪੈਸਾ ਕਮਾ ਕੇ ਲਾਇਆ ਜਾ ਰਿਹਾ, ਜਾਂ ਫਿਰ ਐਸਜੀਪੀਸੀ ਦੇ ਗੋਲਕਾਂ ਦੇ ਵਿੱਚੋਂ ਕੱਢ ਕੇ ਪੈਸੇ ਵੰਡੇ ਜਾ ਰਹੇ ਆ। ਤੁਸੀਂ ਕਹਿ ਰਹੇ ਹੋ ਨਿੱਜੀ ਸਰੋਤਾਂ ਚੋਂ ਲਾ ਰਿਹਾ।
ਇਹਨਾਂ ਨੂੰ ਇਹਨਾਂ ਦੀ ਸਿਆਸਤ ਮੁਬਾਰਕ। ਅਸੀਂ ਇਹਨਾਂ ਦੀ ਇਹ ਸਟੇਟਮੈਂਟਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੇ। ਜਿੰਨੀ ਦੇਰ ਇਹਨਾਂ ਦਾ ਜਵਾਬ ਦੇਵਾਂਗੇ, ਉਨੀ ਦੇਰ ਸ਼ਾਇਦ ਜਾ ਕੇ ਕਿਸੇ ਦੀ ਹੋਰ ਪੰਜ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਹੋ ਸਕਦੇ ਹਾਂ।
ਦੇਣ ਨੂੰ ਸਾਡਾ ਵੀ ਜੀ ਕਰਦਾ, ਕਹਿੰਦੇ ਅਸੀਂ ਵੀ ਦਈਏ। ਮਤਲਬ ਇੱਕ ਤਰੀਕੇ ਨਾਲ ਇਹ ਸ਼ੋਅ ਕੀਤਾ ਜਾ ਰਿਹਾ ਕਿ ਬਾਦਲ ਸਾਹਿਬ ਕੋਲ ਬਹੁਤ ਪੈਸੇ ਨੇ, ਬੈਗ ਭਰ ਕੇ ਲੈ ਕੇ ਆਉਂਦੇ ਨੇ, ਸ਼ਾਮ ਤੱਕ ਖਾਲੀ ਹੋ ਜਾਂਦਾ।
ਘਰ ਤਾਂ ਸਾਡਾ ਖਰਾਬ ਹੋ ਰਿਹਾ, ਅਸੀਂ ਆਪਦਾ ਘਰ ਬਚਾਉਣਾ। ਆਪਦਾ ਘਰ ਬਚਾਉਣ ਦੇ ਲਈ ਬੰਦਾ ਹਰ ਇੱਕ ਵਾਹ ਲਾਊਗਾ। ਕੱਲੀ ਬਿਆਨਬਾਜ਼ੀ ਨਾ ਨਾ ਕਰਨ, ਬਿਆਨਬਾਜ਼ੀ ਤੱਕ ਸੀਮਿਤ ਨਾ ਰਹਿਣ।
ਅਕਾਲੀ ਦਲ ਨੂੰ ਫਾਇਦਾ ਹੋ ਰਿਹਾ।
ਫਾਇਦੇ ਨੁਕਸਾਨ ਦਾ ਸਵਾਲ ਹੀ ਨਹੀਂ ਉੱਠਦਾ।
ਨਹੀਂ, ਇਹ ਵੀ ਕਿਹਾ ਜਾ ਰਿਹਾ ਨਾ ਕਿ ਬਾਦਲ ਸਾਹਿਬ ਤਾਂ ਆਪਣੀਆਂ ਵੋਟਾਂ ਪੱਕੀਆਂ ਕਰਦੇ ਫਿਰਦੇ ਆ। ਇਹ ਵੀ ਕਿਹਾ ਜਾ ਰਿਹਾ ਇੱਕ ਸੈਕਸ਼ਨ ਦੇ ਵੱਲੋਂ ਕਿ ਹੜ੍ਹਾਂ ਤੋਂ ਪਹਿਲਾਂ ਅਕਾਲੀ ਦਲ ਦੀ ਕੰਡੀਸ਼ਨ ਕੁਝ ਹੋਰ ਸੀ, ਹੜ੍ਹਾਂ ਦਾ ਅਕਾਲੀ ਦਲ ਨੂੰ ਫਾਇਦਾ ਹੋ ਰਿਹਾ ਤੇ ਫਾਇਦਾ ਵੀ ਲੈ ਰਿਹਾ ਅਕਾਲੀ ਦਲ। ਇਹ ਵੀ ਇੱਕ ਸੈਕਸ਼ਨ ਕਹਿ ਰਿਹਾ ਸ਼ਰੇਆਮ ਆ ਕੇ।
ਸਾਡਾ ਟੀਚਾ ਬੜਾ ਸਪਸ਼ਟ ਹੈ, ਅਸੀਂ ਪੰਜਾਬ ਦੀ ਸੇਵਾ ਕਰਨੀ ਹੈ, ਮਾਨਵਤਾ ਦੇ ਆਧਾਰ ਤੇ ਕਰਨੀ ਹੈ, ਔਰ ਅਸੀਂ ਆਪਦਾ ਘਰ ਅਸੀਂ ਆਪ ਬਚਾਉਣਾ। ਇਹ ਤਾਂ ਲੋਕ ਨੇ, ਇਹਨਾਂ ਤਾਂ ਤਮਾਸ਼ਬੀਨੀ ਕਰਨੀ ਹੈ, ਚਾਰ ਗੱਲਾਂ ਕਹਿ ਕੇ ਚਲੀਆਂ ਜਾਣੀਆਂ।
ਆਮ ਆਦਮੀ ਪਾਰਟੀ ਦੇ ਐਮਐਲਏ ਬਹੁਤ ਚਰਚਾ ਦੇ ਵਿੱਚ ਨੇ, ਚਾਹੇ ਉਹ ਪਠਾਨ ਮਾਜਰਾ ਹੋਵੇ, ਚਾਹੇ ਉਹ ਲਾਲਪੁਰਾ ਸਾਹਿਬ ਹੋਣ, ਉਹਨਾਂ ਨੂੰ ਅੱਜ ਸਜ਼ਾ ਹੋ ਗਈ ਹੈ, ਸੁਣਾ ਦਿੱਤੀ ਗਈ ਹੈ। ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਵਿਚਾਰੇ ਮੈਨੂੰ ਐ ਵਿਕਟਮ ਲੱਗਦੇ ਨੇ ਕਿ ਜਦੋਂ ਬਾਈ ਇਲੈਕਸ਼ਨ ਆ ਜਾਂਦੀ ਹੈ ਉਦੋਂ ਇੱਕ ਨੂੰ ਝਟਕਾ ਦਿੰਦੇ ਨੇ।
ਹੂੰ ਹੂੰ
92 ਨੇ ਨਾ ਵੀ ਇੱਕ ਨੂੰ ਝਟਕਾ ਦਿਓ। ਉੱਥੇ ਇਲੈਕਸ਼ਨ ਆਉਣ ਕਹਿੰਦੇ ਪਠਾਨ ਮਾਜਰਾ।
ਹੂੰ
ਹੁਣ ਪਠਾਨ ਮਾਜਰਾ ਮੁੱਖ ਮੰਤਰੀ ਦਾ ਬੇਹੱਦ ਖਾਸ ਐਮਐਲਏ ਹੈ, ਘਰ ਵਾਲੀ ਦੇ ਫੁੱਫੜ ਜੀ ਨੇ ਉਹ, ਤੇ ਫੁੱਫੜ ਜੀ ਕੀ ਹੁੰਦੇ ਆ ਆਪਾਂ ਪੰਜਾਬੀ ਸਮਝਦੇ ਆ।
ਬਿਲਕੁਲ, ਫੁੱਫੜ ਜੀ ਨੇ, ਬਿਲਕੁਲ। ਚੀਫ ਮਿਨਿਸਟਰ ਸਪੋਰਟ ਕਰ ਰਹੇ ਨੇ ਪਠਾਨ ਮਾਜਰਾ ਨੂੰ, ਤਾਂ ਅਰੈਸਟ ਇਸੇ ਕਰਕੇ ਨਹੀਂ ਹੋ ਪਾਈ, ਤੁਹਾਨੂੰ ਲੱਗਦਾ ਕਿ ਕਿਸੇ ਨਾ
ਦੇਖੋ 100% ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ ਕਿ ਪੁਲਿਸ ਕਸਟਡੀ ਚੋਂ ਕਿੱਦਾਂ ਭੱਜਿਆ?
ਇੱਕ ਵਾਰ ਤਾਂ ਕਹਿਤਾ ਸੀ ਨਾ ਕਿ ਅਰੈਸਟਡ।
ਪਹਿਲਾਂ ਕਹਿੰਦੇ ਫੜ ਲਿਆ, ਫਿਰ ਕਹਿੰਦੇ ਭੱਜ ਗਿਆ, ਫਿਰ ਕਹਿੰਦੇ ਗੋਲੀਆਂ ਚਲਾ ਕੇ ਭੱਜ ਗਿਆ।
ਹਾਂ। ਹੂੰ ਹੂੰ
ਜੇ ਅਰੈਸਟ ਹੀ ਪੈ ਗਈ ਸੀ ਤਾਂ ਪਿਸਟਲ ਕਿੱਥੋਂ ਸੀ? ਪੰਜਾਬ ਪੁਲਿਸ ਦੇ ਹੱਥੋਂ ਬੰਦਾ ਭੱਜੇ, ਫਿਰ ਇਹ ਤਾਂ ਨਮੋਸ਼ੀ, ਇਹ ਤਾਂ ਪੰਜਾਬ ਪੁਲਿਸ ਦੀ ਬਦਨਾਮੀ ਹੋ ਰਹੀ ਹੈ।
ਹੂੰ ਜਦੋਂ ਐਮਐਲਏ ਪਠਾਨ ਮਾਜਰਾ ਬੋਲੇ ਨਾ, ਉਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਸੀ ਵੀ 4-5 ਐਮਐਲਏ ਹੋਰ ਬੋਲਣ ਦੇ ਲਈ ਤਿਆਰ ਨੇ, ਪਰ ਕਹਿੰਦੇ ਕਿ ਜਦੋਂ ਐਕਸ਼ਨ ਐਡਾ ਵੱਡਾ ਹੋ ਗਿਆ ਪਠਾਨ ਮਾਜਰਾ ਦੇ ਖਿਲਾਫ ਤਾਂ ਦੂਜੇ ਡਰ ਗਏ।
ਤਾਂ ਫਿਰ ਹੁਣ ਸਮਝ ਆ ਗਈ ਕਿ ਦਿੱਲੀ ਭਾਰੀ ਹੈ, ਕਿਉਂਕਿ ਬਿਊਰੋਕ੍ਰੇਸੀ, ਡੀਜੀਪੀ, ਚੀਫ ਸੈਕਟਰੀ ਸਭ ਦਿੱਲੀ ਚਲਾ ਰਹੀ ਹੈ।
ਹੂੰ ਹੂੰ
ਮੁੱਖ ਮੰਤਰੀ ਤਾਂ ਕੇਜਰੀਵਾਲ ਨੇ ਨਾ, ਭਗਵੰਤ ਮਾਨ ਸਾਹਿਬ ਤਾਂ ਇੱਕ ਰਬੜ ਸਟੈਂਪ।
ਹੂੰ
ਜੋ ਅੰਦਰਲੀਆਂ ਰਿਪੋਰਟਸ ਹੈ, ਜੋ ਅਫਸਰ ਕਹਿ ਰਹੇ ਨੇ, ਤੁਹਾਨੂੰ ਕਹਿੰਦੇ 15-20 ਦਿਨ ਚ ਕੋਈ ਵੱਡੀ ਚੇਂਜ ਵੀ ਦਿਖ ਸਕਦੀ ਹੈ ਪੰਜਾਬ ਦੀ ਸਿਆਸਤ 'ਚ। ਵੱਡਾ ਭੁਚਾਲ ਹੈ, ਜਿਹਦਾ ਪਲੜਾ ਭਾਰੀ ਹੋ ਗਿਆ ਉਹ ਦੂਜੇ ਨੂੰ ਖਾ ਜੂ।
ਹੂੰ
ਇਹ ਗੱਲ ਨੂੰ ਸੱਚ ਮੰਨ ਲਈਏ ਔਰ ਪਠਾਨ ਮਾਜਰਾ ਦੇ ਉੱਤੇ ਜਿਹੜਾ ਐਕਸ਼ਨ ਉਹਨੂੰ ਸੱਚ ਮੰਨ ਲਈਏ, ਇਹਦਾ ਮਤਲਬ ਫਿਰ ਦਿੱਲੀ ਭਾਰੀ, ਅਗਲਾ ਨੰਬਰ ਫਿਰ ਭਗਵੰਤ ਮਾਨ ਸਾਹਿਬ ਦਾ ਹੀ।
ਹੂੰ।
ਸਤਿ ਸ਼੍ਰੀ ਅਕਾਲ ਜੀ, Punjabi Mic ਦੇਖ ਰਹੇ ਹੋ ਤੇ ਮੈਂ ਹਾਂ raovarinderbenipal। ਇਸ ਵੇਲੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਹੈ ਤੇ ਪੰਜਾਬ ਪੰਜਾਬੀਆਂ ਦੇ ਸਿਰ ਦੇ ਉੱਤੇ ਇੱਕ ਵਾਰ ਫਿਰ ਤੋਂ ਇਹਨਾਂ ਹੜ੍ਹਾਂ ਦੀ ਮਾਰ ਤੋਂ ਉੱਭਰ ਰਿਹਾ। ਵੱਖ-ਵੱਖ ਪੋਲੀਟੀਕਲ ਪਾਰਟੀਆਂ ਉਹ ਵੀ ਇਸ ਵੇਲੇ ਮੈਦਾਨ ਦੇ ਵਿੱਚ ਨੇ, ਲੋਕਾਂ ਦੀ ਜਿਸ ਤਰੀਕੇ ਨਾਲ ਹੋ ਸਕਦਾ ਮਦਦ ਹਰ ਇੱਕ ਪਾਰਟੀ ਕਰ ਰਹੀ ਹੈ। ਪਰ ਇਸ ਸਮੇਂ ਦੇ ਦੌਰਾਨ ਜੇਕਰ ਇੱਕ ਪਾਰਟੀ ਜ਼ਿਆਦਾ ਉੱਭਰ ਕੇ ਆਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਸਭ ਤੋਂ ਜ਼ਿਆਦਾ ਚਰਚਾ ਇਸ ਗੱਲ ਦੀ ਹੋ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੋਟਾਂ ਦੇ ਨਾਲ ਭਰਿਆ ਹੋਇਆ ਬੈਗ ਘਰ ਤੋਂ ਲੈ ਕੇ ਆਉਂਦੇ ਆ ਤੇ ਸ਼ਾਮ ਤੱਕ ਖਾਲੀ ਕਰਕੇ ਚਲੇ ਜਾਂਦੇ ਆ। ਹੋਰ ਵੀ ਬਹੁਤ ਸਾਰੇ ਮਸਲੇ ਨੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕਲੇਰ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਰਾਓ ਜੀ।
ਜਿਵੇਂ ਮੈਂ ਕਿਹਾ, ਬਹੁਤ ਚਰਚਾ ਹੈ, ਲੋਕ ਖੁਸ਼ ਵੀ ਹੋ ਰਹੇ ਨੇ, ਪਰ ਬਹੁਤ ਲੋਕ ਸਵਾਲ ਵੀ ਚੁੱਕ ਰਹੇ ਨੇ ਕਿ ਇੰਨੇ ਪੈਸੇ ਬੈਗ ਭਰ ਕੇ ਲੈ ਕੇ ਆਉਂਦੇ ਨੇ, ਸ਼ਾਮ ਤੱਕ ਖਾਲੀ ਹੋ ਜਾਂਦਾ।
ਰਾਓ ਜੀ, ਪੰਜਾਬ ਇੱਕ ਬੇਹੱਦ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਬੜਾ ਜਿਹੜਾ ਔਖੀ ਘੜੀ ਹੈ ਪੰਜਾਬ ਦੀ। ਤੇ ਇਸ ਔਖੀ ਘੜੀ 'ਚ ਜੇ ਕੋਈ ਸਭ ਤੋਂ ਵੱਡਾ ਪੰਜਾਬੀਆਂ ਨੂੰ ਰੋਸ ਹੈ ਕਿ ਉਹ ਪੰਜਾਬ ਜਿਹਨੇ ਦੇਸ਼ ਤੇ ਆਈ ਹਰ ਇੱਕ ਵਿਪਤਾ ਦਾ ਹਿੱਕ ਡਾਹ ਕੇ ਸਾਹਮਣਾ ਕੀਤਾ, ਆਜ਼ਾਦੀ ਦੇਸ਼ ਨੂੰ ਮਿਲੀ ਪਿੰਡੇ ਤੇ ਹੰਡਾਈ ਪੰਜਾਬ ਨੇ, ਜੰਗਾਂ ਹੰਡਾਈਆਂ, 84 ਹੰਡਾਈ, ਦੇਸ਼ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਲਿਆਉਣ ਵਾਲੇ ਪੰਜਾਬੀ ਆਪਣਾ ਢਿੱਡ ਪਾੜ ਕੇ ਦੇਸ਼ ਦੇ ਅੰਨ ਭੰਡਾਰ ਭਰੇ। ਤੇ ਅੱਜ ਜਦੋਂ ਪੰਜਾਬ ਤੇ ਵਿਪਤਾ ਪਈ, ਨਾ ਸੂਬਾ ਸਰਕਾਰ ਨਾ ਕੇਂਦਰ ਸਰਕਾਰ, ਇਹਨਾਂ ਨੇ ਜਿਸ ਬੇਰੁਖੀ ਵਾਲਾ ਮੁਖ ਪੰਜਾਬ ਪ੍ਰਤੀ ਅਪਣਾਇਆ, ਤੇ ਫਿਰ ਪੰਜਾਬ ਤਾਂ ਸਾਡਾ ਘਰ ਹੈ, ਸ਼੍ਰੋਮਣੀ ਅਕਾਲੀ ਦਲ ਦੀ ਦੌੜ ਹੀ ਪੰਜਾਬ ਹੈ। ਸੋ ਅਗਰ ਇਸ ਮੁਸੀਬਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਹੀਂ ਪੰਜਾਬ ਲਈ ਅੱਗੇ ਆਊਗਾ, ਮੈਂ ਕਹਿੰਦਾ ਗੁਰੂ ਸਾਹਿਬ ਬਲ ਬਖਸ਼ਣ, ਗੁਰੂ ਸਾਹਿਬ ਵਿੱਤ ਦੇਣ, ਜਿੱਡੇ ਜੋਗੇ ਹੈਗੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਸਰੋਤਾਂ ਦੇ ਵਿੱਚੋਂ ਪੂਰੀ ਤਨਦੇਹੀ ਦੇ ਨਾਲ ਅਗਰ ਅੱਜ ਪੰਜਾਬ ਦੀ ਸੇਵਾ ਕਰ ਰਹੇ ਨੇ, ਤਾਂ ਉਹਦੇ ਤੇ ਅਗਰ ਕੋਈ ਕਿੰਤੂ ਪਰੰਤੂ ਚੱਕਦਾ ਤਾਂ ਅਸੀਂ ਸਮਝਦੇ ਹਾਂ ਕਿ ਸਾਨੂੰ ਉਹ ਕਿੰਤੂ ਪਰੰਤੂ ਦਾ ਜਵਾਬ ਦੇਣ ਦੀ ਲੋੜ ਨਹੀਂ। ਸਾਡਾ ਟੀਚਾ ਬੜਾ ਸਪਸ਼ਟ ਹੈ, ਅਸੀਂ ਪੰਜਾਬ ਦੀ ਸੇਵਾ ਕਰਨੀ ਹੈ, ਮਾਨਵਤਾ ਦੇ ਆਧਾਰ ਤੇ ਕਰਨੀ ਹੈ ਔਰ ਅਸੀਂ ਆਪਦਾ ਘਰ ਅਸੀਂ ਆਪ ਬਚਾਉਣਾ। ਇਹ ਤਾਂ ਲੋਕ ਨੇ, ਇਹਨਾਂ ਤਾਂ ਤਮਾਸ਼ਬੀਨੀ ਕਰਨੀ ਹੈ, ਚਾਰ ਗੱਲਾਂ ਕਹਿ ਕੇ ਚਲੀਆਂ ਜਾਣੀਆਂ। ਘਰ ਤਾਂ ਸਾਡਾ ਖਰਾਬ ਹੋ ਰਿਹਾ, ਅਸੀਂ ਆਪਦਾ ਘਰ ਬਚਾਉਣਾ। ਆਪਦਾ ਘਰ ਬਚਾਉਣ ਦੇ ਲਈ ਬੰਦਾ ਹਰ ਇੱਕ ਵਾਹ ਲਾਊਗਾ।
ਨਹੀਂ, ਇਹ ਵੀ ਕਿਹਾ ਜਾ ਰਿਹਾ ਨਾ ਕਿ ਬਾਦਲ ਸਾਹਿਬ ਤਾਂ ਆਪਣੀਆਂ ਵੋਟਾਂ ਪੱਕੀਆਂ ਕਰਦੇ ਫਿਰਦੇ ਆ। ਇਹ ਵੀ ਕਿਹਾ ਜਾ ਰਿਹਾ ਇੱਕ ਸੈਕਸ਼ਨ ਦੇ ਵੱਲੋਂ ਕਿ ਹੜ੍ਹਾਂ ਤੋਂ ਪਹਿਲਾਂ ਅਕਾਲੀ ਦਲ ਦੀ ਕੰਡੀਸ਼ਨ ਕੁਝ ਹੋਰ ਸੀ, ਹੜ੍ਹਾਂ ਦਾ ਅਕਾਲੀ ਦਲ ਨੂੰ ਫਾਇਦਾ ਹੋ ਰਿਹਾ ਤੇ ਫਾਇਦਾ ਵੀ ਲੈ ਰਿਹਾ ਅਕਾਲੀ ਦਲ। ਇਹ ਵੀ ਇੱਕ ਸੈਕਸ਼ਨ ਕਹਿ ਰਿਹਾ ਸ਼ਰੇਆਮ ਆ ਕੇ।
ਦੇਖੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਗਰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਘਰੋਂ ਨਿਕਲੇ ਨੇ, ਆਪਦੇ ਨਿੱਜੀ ਸਰੋਤਾਂ ਦਾ ਪੈਸਾ ਪੰਜਾਬ ਦੇ ਵਿੱਚ ਵੰਡ ਰਹੇ ਨੇ, ਤੇ ਜਿਹੜੇ ਲੋਕਾਂ ਨੂੰ ਤਕਲੀਫ ਆ ਉਹ ਵੀ ਆਪਣੇ ਘਰੋਂ ਨਿਕਲਣ।
ਕੱਲੀ ਬਿਆਨਬਾਜ਼ੀ ਨਾ ਨਾ ਕਰਨ, ਬਿਆਨਬਾਜ਼ੀ ਤੱਕ ਸੀਮਿਤ ਨਾ ਰਹਿਣ। ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੇ ਸਰੋਤਾਂ ਚੋਂ ਪੰਜਾਬ ਦੇ ਉੱਤੇ ਖਰਚਾ ਕਰ ਰਹੇ ਨੇ ਤਾਂ ਉਹ ਵੀ ਨਿਕਲਣ। ਸਰਦਾਰ ਸੁਖਬੀਰ ਸਿੰਘ ਬਾਦਲ ਇਹ ਤਾਂ ਨਹੀਂ ਕਰ ਰਹੇ ਵੀ ਮੈਂ ਹੀ ਜਾਊਂਗਾ ਕੱਲਾ, ਹੋਰ ਤੁਸੀਂ ਨਾ ਜਾਓ। ਔਰ ਬਹੁਤ ਲੋਕ ਆ ਵੀ ਰਹੇ ਨੇ, ਨਾਮਵਰ ਗਾਇਕ ਆ ਰਹੇ ਨੇ, ਇੰਡਸਟਰੀਲਿਸਟ ਆ ਰਹੇ ਨੇ, ਸੰਸਥਾਵਾਂ ਆ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਇੱਕ ਵੱਡਾ ਆਸਰਾ ਹੈ। ਪਰ ਜਿਹੜੇ ਨਿੰਦਕ ਨੇ ਉਹ ਇਸ ਆਪਦਾ ਦੇ ਵਿੱਚ ਅਵਸਰ ਲੱਭ ਰਹੇ ਨੇ, ਕਿਉਂਕਿ ਆਪਦੀ ਕੋਈ ਕੰਟਰੀਬਿਊਸ਼ਨ ਹੈ ਨਹੀਂ। ਹੁਣ ਇੱਕ ਗੱਲ ਸਾਫ਼ ਹੈ ਕਿ ਸਰਕਾਰਾਂ ਦੀ ਬੇਰੁਖੀ ਹੈ। ਕੇਂਦਰ ਸਰਕਾਰ ਤੋਂ ਇੱਕ ਬੜੇ ਵੱਡੀ ਆਸ ਸੀ ਕਿ ਕੇਂਦਰ ਸਰਕਾਰ, ਦੇਖੋ ਸੂਬਾ ਸਰਕਾਰ ਦਾ ਤਾਂ ਹਾਲਾਤ ਦੇਖ ਲਏ, ਇਹਨਾਂ ਨੇ ਰੱਜ ਕੇ 3.5 ਸਾਲ ਪੰਜਾਬ ਲੁੱਟ ਲਿਆ। ਹੁਣ ਕੇਜਰੀਵਾਲ ਵੀ ਦਿੱਲੀ ਦੌੜ ਗਏ, ਬਾਕੀ ਵੀ ਦਿੱਲੀ ਵਾਲੇ ਦਿੱਲੀ ਦੌੜ ਗਏ। ਭਗਵੰਤ ਮਾਨ ਸਾਹਿਬ ਚਲੋ ਮੁੱਖ ਮੰਤਰੀ ਨੇ, ਮੈਂ ਨਹੀਂ ਕਹਿਣਾ ਚਾਹੁੰਦਾ, ਉਹ ਜਾ ਕੇ ਬਿਮਾਰ ਹੋ ਗਏ, ਉਹ ਹਸਪਤਾਲ ਚਲੇ ਗਏ। ਬਾਕੀ ਇਹਨਾਂ ਦੇ ਮੰਤਰੀ ਉਹ ਕਰ ਕੀ ਰਹੇ ਨੇ, ਸਾਰੇ ਦੇਖ ਰਹੇ ਨੇ। ਪਰ ਕੇਂਦਰ ਸਰਕਾਰ ਤੋਂ ਅਸੀਂ ਆਸ ਰੱਖਦੇ ਸੀ ਕਿ ਪ੍ਰਧਾਨ ਮੰਤਰੀ ਮੋਦੀ ਆਏ ਨੇ, ਉਹਨਾਂ ਨੇ ਹਵਾਈ ਦੌਰਾ ਕੀਤਾ ਪੰਜਾਬ ਦਾ, ਉਹਨਾਂ ਨੇ ਹੜ੍ਹ ਪ੍ਰਭਾਵਿਤ ਏਰੀਏ ਦਾ ਸਰਵੇ ਕੀਤਾ, ਪਰ ਉਹ ਵੀ 1600 ਕਰੋੜ ਦੇ ਕੇ ਗਏ। ਹਾਂ, ਇੱਕ ਗੱਲ ਨਾਲ ਉਹ ਕਹਿ ਗਏ 12,000 ਕਰੋੜ ਵਾਲੀ, ਉਹਦਾ ਵੀ ਬੜਾ ਵੱਡਾ ਭੱਬਲ ਭੂਸਾ ਪੰਜਾਬ 'ਚ ਪੈ ਗਿਆ,
ਉਹ ਤੇ ਵੀ ਆਉਂਦੇ ਆ। ਕਲੇਰ ਸਾਹਿਬ, ਮੈਨੂੰ ਥੋੜਾ ਜਿਹਾ ਆਪਾਂ ਅੱਗੇ ਚਲੇ ਗਏ। ਤੁਸੀਂ ਕਿਹਾ ਕਿ ਨਿੱਜੀ ਸਰੋਤਾਂ ਤੋਂ ਬਾਦਲ ਸਾਹਿਬ ਇਹ ਆਪਣਾ ਸੇਵਾ ਕਰ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿ ਰਹੇ ਆ ਗੁਰਬਾਣੀ ਵਾਲੇ ਇਸ਼ੂ ਨੂੰ ਲੈ ਕੇ, ਪੀਟੀਸੀ ਵਾਲੇ ਇਸ਼ੂ ਨੂੰ ਲੈ ਕੇ ਕਿ ਗੁਰਬਾਣੀ ਚੱਲਦੀ ਹੈ, ਉਧਰੋਂ ਪੈਸਾ ਕਮਾ ਕੇ ਲਾਇਆ ਜਾ ਰਿਹਾ, ਜਾਂ ਫਿਰ ਐਸਜੀਪੀਸੀ ਦੇ ਗੋਲਕਾਂ ਦੇ ਵਿੱਚੋਂ ਕੱਢ ਕੇ ਪੈਸੇ ਵੰਡੇ ਜਾ ਰਹੇ ਆ। ਤੁਸੀਂ ਕਹਿ ਰਹੇ ਹੋ ਨਿੱਜੀ ਸਰੋਤਾਂ ਚੋਂ ਲਾ ਰਿਹਾ, ਪੁਰਾਣੇ ਸਾਥੀ ਤੁਹਾਡੇ ਕਹਿ ਰਹੇ ਕਿ ਆਹ ਜਿਹੜੀ ਕਮਾਈ ਇੱਥੇ ਗੁਰਬਾਣੀ ਤੋਂ ਕੀਤੀ ਆ ਉਹ ਲਾਏ ਜਾ ਰਹੇ ਨੇ।
ਦੇਖੋ, ਗਿਆਨੀ ਹਰਪ੍ਰੀਤ ਜੀ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਰਹੇ ਨੇ, ਦਮਦਮਾ ਸਾਹਿਬ ਦੇ ਵੀ ਜਥੇਦਾਰ ਰਹੇ ਨੇ।
ਬਿਲਕੁਲ।
ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜਾ ਇੱਕ ਚੈਨਲ ਪੀਟੀਸੀ ਬਾਰੇ ਬੋਲਿਆ ਜਾਂਦਾ ਨਾ ਕਿ ਜੀ ਪੀਟੀਸੀ ਗੁਰਬਾਣੀ ਦਿਖਾ ਰਿਹਾ, ਤਾਂ ਪੀਟੀਸੀ ਗੁਰਬਾਣੀ ਦਿਖਾਉਣ ਦੀ ਰਾਇਲਟੀ ਉਲਟੀ ਦਿੰਦਾ, ਉਹ ਪੈਸਾ ਨਹੀਂ ਕਮਾ ਰਿਹਾ।
ਬਿਲਕੁਲ
ਅੱਜ ਗੁਰਬਾਣੀ ਦਾ ਲਿੰਕ ਐਸਜੀਪੀਸੀ ਦੇ ਪੇਜ ਤੇ ਪਿਆ, ਕਿੰਨੇ ਚੈਨਲ ਦਿਖਾ ਰਹੇ ਨੇ ਜੀ? ਬਹੁਤ ਵੱਡੇ ਵੱਡੇ ਅਦਾਰੇ ਨੇ ਔਰ ਪਹਿਲਾਂ ਬਹੁਤ ਨੇ ਚਲਾ ਕੇ ਦੇਖੀ ਹੈ, ਉਹਨਾਂ ਨੂੰ ਲੱਗਿਆ ਕਿਉਂਕਿ ਐਸਜੀਪੀਸੀ ਦੀਆਂ ਸ਼ਰਤਾਂ ਕੁਝ ਐਸੀਆਂ ਨੇ ਕਿ ਤੁਸੀਂ ਕਮਰਸ਼ੀਅਲ ਨਹੀਂ ਚਲਾ ਸਕਦੇ, ਤੁਸੀਂ ਉਹਦੇ ਤੇ ਕੋਈ ਪੈਸਾ ਨਹੀਂ ਮੰਗ ਸਕਦੇ, ਉਹ ਫਿਰ ਕਿਸੇ ਲਈ ਕੋਈ ਫਾਇਦੇ ਦਾ ਸੌਦਾ ਰਹਿੰਦਾ ਨਹੀਂ।
ਬਿਲਕੁਲ,
ਅਸਲ ਦੇ ਵਿੱਚ ਗੁਰੂ ਦੀ ਬਾਣੀ ਨੂੰ ਪੂਰੀ ਸ਼ਰਧਾ ਤੇ ਨਿਸ਼ਠਾ ਦੇ ਨਾਲ ਪੀਟੀਸੀ ਨੇ ਚਲਾਇਆ, ਰਾਇਲਟੀ ਦੇ ਕੇ ਚਲਾਇਆ। ਇਹ ਤਾਂ ਆਪ ਜੀ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ, ਫਿਰ ਉਦੋਂ ਤਾਂ ਇਹ ਆਵਾਜ਼ ਕਦੇ ਉਠਾਈ ਨਹੀਂ ਜੋ ਅੱਜ ਗੱਲਾਂ ਕੀਤੀਆਂ ਜਾ
ਤੁਸੀਂ ਕਹਿ ਰਹੇ ਹੋ ਕਿ ਲਿੰਕ ਐਸਜੀਪੀਸੀ ਦੇ ਵੱਲੋਂ ਦਿੱਤਾ ਹੋਇਆ ਕਿ ਕੋਈ ਵੀ ਚਲਾ ਸਕਦਾ, ਮਤਲਬ ਜੇ ਕੋਈ ਚਲਾਉਂਦਾ ਤਾਂ ਐਸਜੀਪੀਸੀ ਸਟ੍ਰਾਈਕ ਨਹੀਂ ਮਾਰੂਗੀ, ਇਹ ਗੱਲ ਕਲੀਅਰ ਹੈ, ਕੋਈ ਵੀ ਚੈਨਲ ਚਲਾਵੇ।
ਐਸਜੀਪੀਸੀ ਦੇ ਪੇਜ ਦੇ ਉੱਤੇ ਫ੍ਰੀ ਟੂ ਆਲ ਹੈ। ਐਸਜੀਪੀਸੀ ਨੂੰ ਉਦੋਂ ਜਦੋਂ ਜਥੇਦਾਰ ਸਾਹਿਬਾਨਾਂ ਨੇ ਕਿਹਾ ਸੀ ਕਿ ਤੁਸੀਂ ਆਪਦਾ ਸੈਟੇਲਾਈਟ ਚੈਨਲ ਬਣਾਓ, ਸੈਟੇਲਾਈਟ ਚੈਨਲ ਉਹ ਬੜੀ ਕਲੈਰਿਟੀ ਹੈ, ਲੋਕਾਂ ਦੇ ਵਿੱਚ ਇਹ ਬਹੁਤ ਕੂੜ ਪ੍ਰਚਾਰ ਕਰਦੇ ਨੇ।
ਬਿਲਕੁਲ,
ਦੇਸ਼ ਦੇ ਜਿਹੜੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਦੇ ਲਾਅ ਹੈ ਉਹ ਬੜਾ ਸਖਤ ਹੈ ਕਿ ਧਾਰਮਿਕ ਸੰਸਥਾ ਆਪਦਾ ਚੈਨਲ ਨਹੀਂ ਬਣਾ ਸਕਦੀ।
ਹੁਣ ਮਤਲਬ ਐਸਜੀਪੀਸੀ ਨਹੀਂ ਬਣਾ ਸਕਦੀ।
ਐਸਜੀਪੀਸੀ ਨੇ ਆਪਣਾ ਵੈਬ ਪੇਜ ਤੇ ਲਿੰਕ ਪ੍ਰੋਵਾਈਡ ਕਰਤਾ ਜਿੰਨਾ ਉਹ ਕਰ ਸਕਦੀ ਸੀ। ਸੈਟੇਲਾਈਟ ਦੀ ਪਰਮਿਸ਼ਨ ਉਹਨਾਂ ਨੂੰ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਨੇ ਨਹੀਂ ਦਿੱਤੀ। ਉਹ ਕਹਿੰਦੇ ਕਿ ਸਾਡੇ ਲਾਜ਼ ਨੇ, ਉਹ ਲਾਅ ਮੁਤਾਬਕ ਧਾਰਮਿਕ ਸੰਸਥਾ ਨੂੰ ਨਹੀਂ ਮਿਲਦਾ। ਤਾਂ ਜਿਹੜੇ ਗਿਆਨੀ ਹਰਪ੍ਰੀਤ ਜੀ ਇਹ ਸਾਰੀਆਂ ਗੱਲਾਂ ਜਾਣਦੇ ਨੇ, ਅੱਜ ਉਹ ਇਸ ਮੌਕੇ ਤੇ ਦੇਖੋ, ਅਸਲ ਤਰਾਸਦੀ ਕੀ ਹੈ ਕਿ ਜਦੋਂ ਜਾ ਕੇ ਲੋਕਾਂ ਦੀ ਮਦਦ ਕਰਨੀ ਸੀ, ਜਦੋਂ ਲੋਕਾਂ ਦੀ ਬਾਂਹ ਫੜਨੀ ਸੀ, ਉਹਦੇ 'ਚ ਵੀ ਇਹ ਸਿਆਸਤ ਕਰ ਰਹੇ ਨੇ।
ਜੀ।
ਸੋ ਸ਼੍ਰੋਮਣੀ ਅਕਾਲੀ ਦਲ ਬੜਾ ਸਪਸ਼ਟ ਹੈ, ਇਹਨਾਂ ਨੂੰ ਇਹਨਾਂ ਦੀ ਸਿਆਸਤ ਮੁਬਾਰਕ।
ਹੂੰ
ਅਸੀਂ ਇਹਨਾਂ ਦੀ ਇਹ ਸਟੇਟਮੈਂਟਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੇ। ਅਸੀਂ ਸੇਵਾ ਤੇ ਆਪਣੇ ਆਪ ਨੂੰ ਕੇਂਦਰਿਤ ਰੱਖ ਕੇ ਜਿੰਨੀ ਦੇਰ ਇਹਨਾਂ ਦਾ ਜਵਾਬ ਦੇਵਾਂਗੇ, ਉਨੀ ਦੇਰ ਸ਼ਾਇਦ ਜਾ ਕੇ ਕਿਸੇ ਦੀ ਹੋਰ ਪੰਜ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਹੋ ਸਕਦੇ ਹਾਂ।
ਹੂੰ
ਸੋ ਅੱਜ ਦਾ ਸਾਡਾ ਸਾਰਾ ਧਿਆਨ ਲੋਕਾਂ ਦੀ ਸੇਵਾ ਤੇ ਕੇਂਦਰਿਤ ਹੈ। ਇਹ ਆਪਦੀ ਸੌੜੀ ਸਿਆਸਤ ਕਰਦੇ ਰਹਿਣ। ਮੈਂ ਤਾਂ ਅਕਾਲੀ ਦਲ ਵੱਲੋਂ ਸਾਰੇ ਆਪਦੇ ਵਰਕਰਾਂ ਨੂੰ ਬੇਨਤੀ ਕਰਦਾ ਵੀ ਜੇ ਤੁਹਾਡੇ ਏਰੀਏ 'ਚ ਕੁਝ ਐਸੇ ਨਿੰਦਕ ਨੇ, ਇਹਨਾਂ ਨੂੰ ਨਾਲ ਹੀ ਲੈ ਜਾਇਆ ਕਰੋ ਸੇਵਾ ਤੇ।
ਹੂੰ ਜੀ। ਹੂੰ
ਨਾਲੇ ਤਾਂ ਇਹਨਾਂ ਨੂੰ ਉੱਥੇ ਲੱਗੂਗਾ ਕਿ ਚਲ ਅਸੀਂ ਨਾਲ ਆ ਗਏ। ਇਹਨਾਂ ਨੂੰ ਠੰਡਾ ਪਾਣੀ ਦੇ ਕੇ ਕੁਰਸੀ ਤੇ ਬਿਠਾਓ, ਇਹਨਾਂ ਨੂੰ ਕਹੋ ਪਾਣੀ ਪੀ ਪੀ ਕੇ ਸਾਨੂੰ ਭੰਡੋ, ਸਾਨੂੰ ਲੋਕਾਂ ਦੀ ਸੇਵਾ ਕਰਨ ਦਿਓ।
ਹੂੰ
ਅਸੀਂ ਪੰਜਾਬ ਦੀ ਸੇਵਾ, ਅਸੀਂ ਪੰਜਾਬ ਦੀ ਹੈ, ਕਿਉਂਕਿ ਹੋਰ ਕੋਈ ਨਹੀਂ ਖੜ ਰਿਹਾ ਪੰਜਾਬ ਦੇ ਨਾਲ, ਪੰਜਾਬ ਦੇ ਨਾਲ ਪੰਜਾਬੀ ਖੜੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਡਟ ਕੇ ਪੰਜਾਬ ਦੇ ਨਾਲ ਇਸ ਆਪਦਾ ਦੇ ਸਮੇਂ ਦੇ ਵਿੱਚ ਖੜਾ।
ਹੂੰ ਹੂੰ ਫਾਇਦਾ ਹੋ ਰਿਹਾ ਵੈਸੇ ਅਕਾਲੀ ਦਲ ਨੂੰ ਫਾਇਦਾ ਹੋ ਰਿਹਾ?
ਸੋ ਸਾਨੂੰ ਫਾਇਦੇ ਨੁਕਸਾਨ ਦਾ ਸਵਾਲ ਹੀ ਨਹੀਂ ਉੱਠਦਾ।
ਹੂੰ ਹੂੰ
ਅੱਜ ਜੋ ਕੀਤਾ ਜਾ ਰਿਹਾ ਉਹ ਮਾਨਵਤਾ ਦੇ ਆਧਾਰ ਤੇ ਕੀਤਾ ਜਾ ਰਿਹਾ। ਦੇਖੋ, ਮੈਂ ਕਹਿਣਾ ਕਿ ਇਹੀ ਲੋਕ ਨੇ, ਇਹਨਾਂ ਨੇ ਹਲੇ ਪਰਸੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਤੇ ਕੀ ਸਵਾਲ ਕੀਤਾ, ਕਹਿੰਦੇ ਜੀ ਜਾ ਕੇ ਗੱਥੀਆਂ ਫੜਾ ਦਿੰਦੇ ਨੇ।
ਹੂੰ ਹੂੰ
ਹੁਣ ਮੈਨੂੰ ਐਂ ਦੱਸੋ ਰਾਓ ਜੀ ਕਿ ਬੰਨ ਟੁੱਟ ਗਿਆ, ਨੌਜਵਾਨ ਸਾਡੇ ਆਪ ਖੜੇ ਨੇ, ਕੰਮ ਤਾਂ ਸੀ ਸਰਕਾਰਾਂ ਦਾ, ਸਰਕਾਰਾਂ ਨਦਾਰਦ ਨੇ।
ਜੀ।
ਹੁਣ ਪੰਜਾਬ ਦਾ ਨੌਜਵਾਨ ਜਿਹਨੂੰ ਇਹੀ ਕਾਂਗਰਸ ਦੇ ਰਾਹੁਲ ਗਾਂਧੀ ਕਹਿੰਦੇ ਸੀ ਨਸ਼ੇੜੀ ਆ, ਉੜਤਾ ਪੰਜਾਬ ਬਣਿਆ, ਆਮ ਆਦਮੀ ਪਾਰਟੀ ਨੇ ਬਥੇਰਾ ਭੰਡਿਆ, ਕਹਿੰਦੇ ਜੀ ਇਹ ਤਾਂ ਨਸ਼ੇ ਤੇ ਗਰਕ ਗਿਆ।
ਹੂੰ ਹੂੰ
ਉਹ ਜਿਹਨੂੰ ਨਸ਼ੇੜੀ ਕਹਿੰਦੇ ਸੀ ਉਹ ਤਾਂ ਖੜਾ ਬੰਨ ਦੇ ਵਿੱਚ, ਉਹ ਤਾਂ ਬੰਨ ਪੂਰ ਰਿਹਾ।
ਬਿਲਕੁਲ ਦਿਖਾਇਆ, ਕੋਈ ਸ਼ੱਕ ਨਹੀਂ।
ਪੰਜਾਬ ਦੀ ਜਵਾਨੀ ਨੇ ਜਜ਼ਬਾ ਵੀ ਦਿਖਾਇਆ, ਬਹਾਦਰੀ ਵੀ ਦਿਖਾਈ।
ਹੂੰ ਹੂੰ
ਇਹ ਜਿਹੜੇ ਨਿੰਦਕ ਨੇ ਇਹ ਹੁਣ ਕੀ ਕਹਿੰਦੇ? ਕਹਿੰਦੇ ਜੀ ਉੱਥੇ ਜਾ ਕੇ ਸੁਖਬੀਰ ਬਾਦਲ ਨੇ ਨਗਦ ਫੜਾਤਾ। ਮੈਨੂੰ ਐਂ ਦੱਸੋ ਜੀ, ਬੰਨ ਟੁੱਟਿਆ ਪਿਆ, ਪਾਣੀ ਦਾ ਤੇਜ਼ ਵਹਾਅ ਹੈ, ਟਰੈਕਟਰ 'ਚ ਡੀਜ਼ਲ ਮੁੱਕ ਗਿਆ, ਹੁਣ ਉੱਥੇ ਚੈੱਕ ਕੱਟਿਆ ਕਰੀਏ ਵੀ ਐਂ ਕਰ ਜਾ ਭਾਈ ਤੈਨੂੰ ਆਹ ਚੈੱਕ ਦਿੱਤਾ, ਤੂੰ ਪਹਿਲਾਂ ਇਹਨੂੰ ਬੈਂਕ 'ਚ ਲੈ ਜਾ, 2 ਦਿਨ ਬਾਅਦ ਪੈਸੇ ਆਉਣਗੇ, ਉਦੋਂ ਤਾਂ ਰੁੜ ਜੂ ਸਾਰਾ ਕੁਝ।
ਹੂੰ ਨਹੀਂ ਪਰ
ਨਗਦ ਦੀ ਮਦਦ ਨਗਦ ਨਾਲ ਹੀ ਹੋਣੀ ਹੈ।
ਹਾਂ।
ਸੋ ਇੱਕ ਗੱਲ ਇਹ ਕਲੈਰਿਟੀ ਤੇ ਰਹਿਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸੰਸਥਾ ਉਹ ਆਪਣਾ ਕੰਮ ਕਰ ਰਹੀ ਹੈ।
ਹੂੰ
ਉਹਨਾਂ ਨੇ ਕੱਲ ਵੀ ਐਲਾਨਿਆ ਕਿ ਅਸੀਂ 8 ਲੱਖ ਲੀਟਰ ਡੀਜ਼ਲ ਦੇਵਾਂਗੇ, ਜਿਹਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਹੁਣ ਵੈਟ ਮਾਫ ਕਰੋ।
ਹੂੰ ਹੂੰ
ਹੁਣ ਦੇਖਦੇ ਹਾਂ ਪੰਜਾਬ ਸਰਕਾਰ ਕਿੰਨਾ ਕੁ ਆਉਂਦੀ ਹੈ ਵੈਟ ਮਾਫ ਕਰਨ ਤੇ। ਨਾਲ ਉਹਨਾਂ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਬੀਜ ਦਿਆਂਗੇ।
ਹੂੰ
ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਕੰਮ ਹੈ, ਅਕਾਲੀ ਦਲ ਦਾ ਆਪਣਾ ਕੰਮ ਹੈ।
ਹੂੰ
ਜੋ ਵੀ ਪੈਸਾ ਸਰਦਾਰ ਸੁਖਬੀਰ ਸਿੰਘ ਬਾਦਲ ਲਾ ਰਹੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਲਾ ਰਹੀ ਹੈ, ਉਹ ਨਿੱਜੀ ਸਰੋਤ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਕੰਟਰੀਬਿਊਸ਼ਨ ਹੈ, ਉਹ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਸੇਵਾ ਦੇ ਵਿੱਚ ਉਹ ਲੈ ਕੇ ਹਾਜ਼ਰ ਹੈ।
ਹੂੰ ਹੂੰ ਨਹੀਂ, ਉਹ ਕਹਿੰਦੇ ਟ੍ਰੈਂਡ ਚਲਾਤਾ ਨਾ ਬਾਦਲ ਸਾਹਿਬ ਨੇ ਪੈਸੇ ਵੰਡਣ ਵਾਲਾ। ਉਹ ਕਹਿੰਦੇ ਕਿ ਸਾਡੇ ਕੋਲ ਹੈ ਨਹੀਂ, ਦੇਣ ਨੂੰ ਸਾਡਾ ਵੀ ਜੀ ਕਰਦਾ, ਕਹਿੰਦੇ ਅਸੀਂ ਵੀ ਦਈਏ। ਮਤਲਬ ਇੱਕ ਤਰੀਕੇ ਨਾਲ ਇਹ ਸ਼ੋਅ ਕੀਤਾ ਜਾ ਰਿਹਾ ਕਿ ਬਾਦਲ ਸਾਹਿਬ ਕੋਲ ਬਹੁਤ ਪੈਸੇ ਨੇ, ਨੋ ਡਾਊਟ ਬਾਦਲ ਸਾਹਿਬ ਦੇ ਬਿਜ਼ਨਸ ਬਹੁਤ ਨੇ, ਪਰ ਕੀ ਇਹ ਟ੍ਰੈਂਡ ਸਹੀ ਹੈ? ਠੀਕ ਹੈ, ਤੁਸੀਂ ਸਹੀ ਮੰਨਦੇ ਹੋ ਕਿ ਜੇ ਲੋਕਾਂ ਨੂੰ ਲੋੜ ਹੈ ਡੀਜ਼ਲ ਖਰੀਦਣਾ ਤਾਂ ਉਹਨਾਂ ਨੂੰ ਮੌਕੇ ਤੇ ਕੈਸ਼ ਦੇਣਾ ਪੈਣਾ।
ਦੇਖੋ, ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਟ੍ਰੈਂਡ ਸੈੱਟ ਕਰਤਾ ਲੋਕਾਂ ਦੇ ਵਿੱਚ ਜਾ ਕੇ ਨਗਦ ਦੇਣ ਦਾ, ਔਰ ਉਸ ਟ੍ਰੈਂਡ ਨੂੰ ਦੇਖ ਕੇ ਹੋਰ ਸੰਸਥਾਵਾਂ ਆ ਗਈਆਂ, ਉਸ ਟ੍ਰੈਂਡ ਨੂੰ ਦੇਖ ਕੇ ਕੋਈ ਵਿਅਕਤੀ ਵਿਸ਼ੇਸ਼, ਕੋਈ ਇੰਡਸਟਰੀਲਿਸਟ, ਕੋਈ ਗਾਇਕ ਉਹ ਆ ਗਏ, ਤਾਂ ਭਲਾ ਤਾਂ ਪੰਜਾਬੀਆਂ ਦਾ ਹੋ ਰਿਹਾ।
ਹੂੰ ਜੀ। ਹੂੰ ਹੂੰ
ਜੇ ਪੰਜਾਬੀਆਂ ਦਾ ਭਲਾ ਹੋ ਰਿਹਾ, ਆਪਦਾ ਦਾ ਸਮਾਂ, ਜੇ ਮੇਰੇ ਕੋਲੇ ਅੱਜ ਲੋਕਾਂ ਨੂੰ ਦਾਨ ਕਰਨ ਲਈ 50,000 ਰੁਪਇਆ ਹੈਗਾ ਤੇ ਉਹ 50,000 ਲੋਕਾਂ ਦੀ ਸੇਵਾ ਦੇ ਵਿੱਚ ਲੱਗ ਰਿਹਾ, ਤਾਂ ਇਹਨਾਂ ਦਾ ਢਿੱਡ ਕਿਉਂ ਦੁਖਦਾ?
ਹੂੰ
ਲੋਕਾਂ ਦੀ ਸੇਵਾ 'ਚ ਹੀ ਜਾ ਰਿਹਾ ਨਾ।
ਠੀਕ ਹੈ, ਇੱਕ ਮੈਂ ਆਖਰੀ ਇਸ ਟੌਪਿਕ ਤੇ ਆਖਰੀ ਮੇਰਾ ਸਵਾਲ ਇਹ ਹੈ, ਮੈਂ ਇੱਕ ਕੱਲ ਇੱਕ ਰੀਲ ਦੇਖੀ, ਇੱਕ ਚੈਨਲ ਤੇ ਚੱਲ ਰਹੀ ਸੀ, ਉਹ ਉਹੀ ਬੰਦਾ ਸੀਗਾ ਜਿਹਨੂੰ ਬਾਦਲ ਸਾਹਿਬ ਪੈਸੇ ਫੜਾ ਰਹੇ ਸੀ। ਉਹ ਕਹਿ ਰਿਹਾ ਮੀਡੀਆ ਪਰਸਨ ਨੂੰ, ਕਹਿੰਦੇ ਕਿ ਉਦੋਂ ਫੜਾਏ ਜੀ, ਬਾਅਦ ਚੋਂ ਫੇਰ ਫੜਾ ਕੇ ਗੱਡੀ 'ਚ ਰੱਖ ਲਏ। ਇਹਨੂੰ ਕਿੰਨੀ ਕੁ ਸੱਚਾਈ ਮੰਨੀਏ ਹੁਣ?
ਇਹ ਦੇਖੋ, ਵਿੱਚ ਜਦੋਂ ਕੋਈ ਸੇਵਾ ਚੱਲ ਰਹੀ ਹੈ, ਪਹਿਲਾਂ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਐਂ ਬਦਨਾਮ ਕੀਤਾ ਨਾ। ਮੈਂ ਕੀ ਕਿਹਾ ਕਿ ਪਹਿਲਾਂ ਕਹਿੰਦੇ ਜੀ ਇਹ ਤਾਂ ਉੜਤਾ ਪੰਜਾਬ ਹੈ, ਇਹ ਤਾਂ ਨਸ਼ੇੜੀ ਨੇ। ਹੁਣ ਉਹ ਨਸ਼ੇੜੀਆਂ ਨੇ ਹਿੱਕ ਡਾਹ ਕੇ ਪਾਣੀ ਰੋਕਤੇ, ਤੇ ਉਹੀ ਹੈ ਨਾ, ਇਹ ਸਿਰਫ ਵਿੱਚ ਕੁਝ ਲੋਕ ਵੜ ਕੇ, ਕਿਉਂਕਿ ਇੱਕ ਸੇਵਾ ਚੱਲ ਰਹੀ ਹੈ, ਉਹ ਸੇਵਾ ਦਾ ਲੋਕਾਂ ਨੂੰ ਲਾਭ ਮਿਲ ਰਿਹਾ।
ਮਤਲਬ ਐਦਾਂ ਦਾ ਕੁਝ ਨਹੀਂ ਨਾ, ਜੇ ਦੇਤੇ ਪੈਸੇ ਦੇਤੇ।
ਇਹ ਸਿਰਫ ਇਹ ਵੈਸਟਡ ਇੰਟਰਸਟ ਵਿੱਚ ਆ ਜਾਂਦੇ, ਕਿਉਂਕਿ ਦੇਖੋ ਸਰਕਾਰਾਂ ਜਿਹੜੀਆਂ ਫੇਲ ਹੋ ਗਈਆਂ, ਅੱਜ ਕੇਂਦਰ ਤੇ ਸੂਬਾ ਸਰਕਾਰਾਂ ਲੋਕਾਂ ਨੂੰ ਰਾਹਤ ਪਹੁੰਚਾਉਣ 'ਚ ਫੇਲ ਹੋ ਗਈਆਂ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਪਹੁੰਚਾਵੇ।
ਠੀਕ ਹੈ।
ਸੋ ਇਹ ਸਾਰਾ ਇੱਕ ਤਾਰਪੀਡੋ ਕਰਨ ਦੇ ਲਈ ਕੀਤਾ ਜਾ ਰਿਹਾ, ਸੇਵਾ ਦੇ ਵਿੱਚ ਵਿਘਨ ਪਾਇਆ ਜਾ ਰਿਹਾ। ਪਰ ਗੁਰੂ ਸਾਹਿਬ ਦੀ ਕਿਰਪਾ ਹੈ, ਇਹਨਾਂ ਤੋਂ ਵਿਘਨ ਪਾਇਆ ਨਹੀਂ ਜਾਣਾ। ਪੂਰੀ ਸ਼ਕਤੀ ਦੇ ਨਾਲ ਆਪਦੀ ਪੂਰੀ ਸ਼ਕਤੀ ਝੋਕ ਦਿਆਂਗੇ ਪੰਜਾਬ ਦੇ ਕੱਲੇ-ਕੱਲੇ ਬੰਦੇ ਤੱਕ, ਕਿਉਂਕਿ ਅਸੀਂ ਪਹਿਲਾਂ ਵੀ ਐਲਾਨ ਕਰ ਚੁੱਕੇ ਹਾਂ ਕਿ ਜੀ 500 ਟਰੱਕ ਚਾਰੇ ਦਾ, 500 ਟਰੱਕ ਅਚਾਰ ਦਾ, 100 ਮੈਡੀਕਲ ਦੀਆਂ ਟੀਮਾਂ ਜਿਹੜੀਆਂ ਗੁਰੂ ਰਾਮਦਾਸ ਮੈਡੀਕਲ ਕਾਲਜ ਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭੇਜਣੀਆਂ ਨੇ, 25 ਵੈਟਰਨਰੀ ਡਾਕਟਰ ਦੀਆਂ ਟੀਮਾਂ, 30,000 ਕੁਆਂਟਲ ਕਣਕ ਵੰਡਣੀ ਹੈ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ, ਇਸੇ ਤਰੀਕੇ ਬੀ ਪਹੁੰਚਾਉਣਾ ਲੋਕਾਂ ਤੱਕ।
ਜੀ ਠੀਕ ਹੈ,
ਹੁਣ ਉਸ ਤੋਂ ਬਾਅਦ ਅਸੀਂ ਫੀਲਡ ਤੇ ਉਤਰੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਇੱਕ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਹੋਈ।
ਠੀਕ ਹੈ।
ਉਹ ਮੀਟਿੰਗ ਦੇ ਵਿੱਚ ਕੁਝ ਜਿਹੜੇ ਸਾਡੇ ਜਿਵੇਂ ਅਜਨਾਲਾ ਦੇ ਹਲਕਾ ਇੰਚਾਰਜ ਹੈ, ਜਿੱਥੇ ਤਕਰੀਬਨ ਤਕਰੀਬਨ 125 ਤੋਂ 130 ਪਿੰਡ ਪ੍ਰਭਾਵਿਤ ਆ, ਉਹ ਚਾਹੁੰਦੇ ਸੀ ਕਿ ਅਕਾਲੀ ਦਲ ਦੀ ਲੀਡਰਸ਼ਿਪ ਉੱਥੇ ਆਪ ਆ ਕੇ ਹਾਲਾਤ ਦੇਖੇ।
ਜੀ।
ਔਰ ਮੈਂ ਤੁਹਾਨੂੰ ਰਾਓ ਸਾਹਿਬ ਕਹਿਣਾ ਚਾਹੁੰਦਾ ਕਿ ਜਦੋਂ ਉੱਥੇ ਪਾਰਟੀ ਦਫ਼ਤਰ 'ਚ ਬਹਿ ਕੇ ਉਹਨਾਂ ਦੀ ਗੱਲ ਸੁਣੀ, ਉਦੋਂ ਹੀ ਰੌਂਗਟੇ ਖੜੇ ਹੋ ਗਏ ਸੀ, ਪਰ ਜਦੋਂ ਜਾ ਕੇ ਦੇਖਿਆ ਹਾਲਾਤ ਬੇਹੱਦ ਭਿਆਨਕ ਨੇ। ਤੁਹਾਨੂੰ ਦੇਖਣ ਨੂੰ ਨਾ ਐ ਲੱਗੂਗਾ ਕਿ ਵੱਡਾ ਸਮੁੰਦਰ ਹੈ, ਉਹ ਸਮੁੰਦਰ ਨਹੀਂ, ਉਹ ਪਿੰਡਾਂ ਦੇ ਪਿੰਡ ਪਾਣੀ ਦੇ ਵਿੱਚ ਜ਼ਮੀਂਦੋਜ਼ ਹੋ ਗਏ ਨੇ ਤੇ ਉਹ ਪਿੰਡਾਂ ਦੇ ਉੱਤੇ 10-10 15-15 ਫੁੱਟ ਪਾਣੀ ਹੈ ਤੇ ਉਹ ਪਤਾ ਨਹੀਂ ਕਦੋਂ ਨਿਕਲਣਾ।
ਬਿਲਕੁਲ।
ਸੋ ਇਹ ਹਾਲਾਤ ਬਣੇ ਨੇ ਪੰਜਾਬ ਦੇ। ਇਹ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਹੁਣ ਇੱਕ ਅਸੀਂ ਪ੍ਰਧਾਨ ਸਾਹਿਬ ਨਾਲ ਡਿਸਕਸ ਕਰ ਰਹੇ ਹਾਂ ਕਿ ਕਿਤੇ ਜਿੱਥੇ ਬੰਨ ਮਾਰਨ ਦੀ ਵੀ ਲੋੜ ਹੈ, ਕੀ ਉੱਥੇ ਅਕਾਲੀ ਦਲ ਬੰਨ ਦੀ ਸੇਵਾ ਕਰ ਸਕਦਾ?
ਠੀਕ ਹੈ।
ਸੋ ਜਿੰਨੇ ਜੋਗੇ ਹੈਗੇ ਆ, ਸਰਕਾਰ ਤਾਂ ਹੈ ਨਹੀਂ। ਦੇਖੋ ਸਰਕਾਰਾਂ ਨੇ ਮੁੜ ਵਸੇਬਾ ਕਰਨਾ ਹੈ, ਉਹ ਤਾਂ ਇਹ ਰਾਹਤ ਦਾ ਪੈਸਾ 1200 ਕਰੋੜੇ ਖਾਈ ਗਏ ਨੇ, ਪਰ ਜਿੰਨੇ ਜੋਗੇ ਅਸੀਂ ਆ ਬਤੌਰ ਆਪੋਜੀਸ਼ਨ ਦੇ ਜੋ ਮਦਦ ਕਰ ਸਕਦੇ ਆ ਕਰਨਗੇ। ਇਹ ਨਿੰਦਿਆ ਕਰਦੇ ਨੇ, ਇਹਨਾਂ ਨੂੰ ਕਰੀ ਜਾਣ ਦੋ, ਅਸੀਂ ਜਵਾਬ ਨਹੀਂ ਦਿੰਦੇ।
ਸਮਾਂ ਮਾੜਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਹਾਲਾਤ ਸੁਧਰ ਰਹੇ ਨੇ, ਪਰ ਕੀ ਇੰਡੀਵਿਜੂਅਲੀ ਅਕਾਲੀ ਦਲ ਦੇ ਲਈ ਟਰਨਿੰਗ ਪੁਆਇੰਟ ਸਾਬਤ ਹੋ ਸਕਦਾ?
ਦੇਖੋ, ਮੈਂ ਇਹ ਸੇਵਾ ਇਹ ਬਿਲਕੁਲ ਪੋਲਿਟਿਕਸ ਤੋਂ ਅਲੱਗ ਹੋ ਕੇ ਕੀਤੀ ਜਾ ਰਹੀ ਹੈ, ਇਹ ਇੱਕ ਭਾਵਨਾ ਦੇ ਨਾਲ ਕੀਤੀ ਜਾ ਰਹੀ ਹੈ ਔਰ ਗੁਰੂ ਸਾਹਿਬ ਮਿਹਰ ਰੱਖਣ, ਟਰਨਿੰਗ ਪੁਆਇੰਟ ਪੰਜਾਬ ਦਾ ਜ਼ਰੂਰ ਆਊਗਾ ਔਰ ਪੰਜਾਬ ਇੱਕ ਵਾਰੀ ਇਹ ਸਰਕਾਰਾਂ ਨੂੰ ਦਿਖਾਊਗਾ ਕਿ ਜੇ ਸਰਕਾਰਾਂ ਵੀ ਮਦਦ ਨਹੀਂ ਕਰਨਗੀਆਂ ਤਾਂ ਪੰਜਾਬੀ ਐਡੇ ਦਲੇਰ ਨੇ ਕਿ ਪੰਜਾਬੀ ਉੱਠ ਕੇ ਆਪ ਖੜੇ ਹੋ ਜਾਣਗੇ।
ਜੀ
ਔਰ ਇਹਦੇ ਲਈ ਸੱਦਾ ਦਿੰਨਾ ਹਰ ਇੱਕ ਉਸ ਪੰਜਾਬੀ ਨੂੰ ਜਿਹਦਾ ਵਿੱਤ ਹੈ, ਜਿਹੜਾ ਕਰ ਸਕਦਾ, ਉਹ ਆਪਦੇ ਤੌਰ ਤੇ ਕਰੇ। ਦੇਖੋ, ਸੰਸਥਾਵਾਂ ਕਰ ਰਹੀਆਂ ਨੇ, ਕਲਾਕਾਰ ਕਰ ਰਹੇ ਨੇ, ਹੋਰ ਕਲਾਕਾਰ ਆਉਣ, ਇੰਡਸਟਰੀਲਿਸਟ ਆਉਣ। ਤਾਂ ਅੱਜ ਇਹ ਸਮਾਂ ਇਹ ਟਰਨਿੰਗ ਪੁਆਇੰਟ ਹੈ ਕਿ ਪੰਜਾਬ ਦਿਖਾਵੇ ਕਿ ਜੇ ਪੰਜਾਬ ਦੇਸ਼ ਦੀ ਬਿਪਤਾ ਲਈ ਖੜ ਸਕਦਾ ਤਾਂ ਆਪਣੀ ਬਿਪਤਾ 'ਚ ਵੀ ਪੰਜਾਬ ਆਪ ਹੀ ਖੜਾ ਹੋਵੇ।
ਠੀਕ ਹੈ, ਪੀਐਮ ਮੋਦੀ ਦਾ ਦੌਰਾ, 1600 ਕਰੋੜ ਰੁਪਇਆ, ਉਧਰੋਂ ਮੰਤਰੀ ਮੁੰਡੀਆਂ ਸਾਹਿਬ ਦਾ ਇਸ ਤਰੀਕੇ ਦੇ ਨਾਲ ਜਾ ਕੇ ਉਹਨਾਂ ਨੂੰ ਕਹਿਣਾ ਕਿ ਨਹੀਂ ਜੀ, ਥੋੜਾ ਜਿਹਾ ਹੋਰ ਵਧਾ ਦਿਓ, ਕੀ ਉਹ ਪ੍ਰੋਟੋਕਾਲ ਦੇ ਆਧਾਰਿਤ ਸੀ ਕਿ ਇੱਕ ਸਟੇਟ ਦਾ ਮੰਤਰੀ ਜੇ ਵਿਜ਼ਿਟ ਹੋ ਰਹੀ ਹੈ ਪੀਐਮ ਦੀ ਤਾਂ ਉਹਨਾਂ ਨੂੰ ਇਸ ਤਰੀਕੇ ਨਾਲ ਕਹਿ ਸਕਦਾ ਉਹ ਕਿ ਪ੍ਰੋਟੋਕਾਲ ਚ ਆਉਂਦੀਆਂ ਗੱਲਾਂ?
ਰਾਓ ਸਾਹਿਬ, ਪ੍ਰਧਾਨ ਮੰਤਰੀ ਤੋਂ ਬਹੁਤ ਵੱਡੀ ਆਸ ਸੀ ਕਿ ਪ੍ਰਧਾਨ ਮੰਤਰੀ ਆਉਣਗੇ, ਪੰਜਾਬ ਦੇ ਹਾਲਾਤ ਦੇਖਣਗੇ, ਕਿਉਂਕਿ ਜ਼ਮੀਨ ਤੇ ਗਰਾਊਂਡ ਜ਼ੀਰੋ ਤੇ ਅਸੀਂ ਆਪ ਹਾਲਾਤ ਦੇਖੇ ਨੇ। ਤੋਂ ਜੇ ਕੋਈ ਉਹ ਹਾਲਾਤਾਂ ਨੂੰ ਸੁਹਿਰਦ ਹੋ ਕੇ ਦੇਖੇ ਤਾਂ ਸਾਨੂੰ ਵਿਸ਼ਵਾਸ ਸੀ ਕਿ ਭਾਈ ਪ੍ਰਧਾਨ ਮੰਤਰੀ ਮਦਦ ਜ਼ਰੂਰ ਕਰਨਗੇ, ਕਿਉਂਕਿ ਦੇਸ਼ ਦੀ ਸਰਕਾਰ ਮਾਂ ਹੈ, ਉਹਦੇ ਲਈ ਸਾਰੇ ਸੂਬੇ ਇੱਕ ਬਰਾਬਰ ਨੇ। ਜੇ ਅੱਜ ਇੱਕ ਬੱਚੇ ਤੇ ਬਿਪਤਾ ਤਾਂ ਮਾਂ ਲਈ ਬੱਚਿਆਂ 'ਚ ਫਰਕ ਨਹੀਂ ਹੁੰਦਾ। ਮੈਂ ਕਿਸੇ ਸੂਬੇ ਦੇ ਖਿਲਾਫ ਨਹੀਂ, ਮੈਂ ਕਿਸੇ ਸੂਬੇ ਦੇ ਲੋਕਾਂ ਦੇ ਖਿਲਾਫ ਨਹੀਂ। ਜੇ 1500 ਕਰੋੜ ਹਿਮਾਚਲ ਨੂੰ ਦਿੱਤਾ ਜਾ ਸਕਦਾ, ਪੰਜਾਬ 'ਚੋਂ ਤੋਂ 4 ਗੁਣਾ ਵੱਧ ਨੁਕਸਾਨ ਹੈ, ਪੰਜਾਬ ਨੂੰ ਸਿਰਫ 1600 ਕਰੋੜ। ਹੁਣ ਜੇ ਪ੍ਰਧਾਨ ਮੰਤਰੀ ਦੀ ਗੱਲ ਸੁਣੀਏ, ਪ੍ਰਧਾਨ ਮੰਤਰੀ ਦੇਸ਼ ਦੇ ਨੇ, ਡਾਕੂਮੈਂਟਸ ਤੇ ਬੋਲਦੇ ਨੇ, ਇਦਾਂ ਦਾ ਕੋਈ ਸਟੇਟਮੈਂਟ ਨਹੀਂ ਦਿੱਤੀ। ਉਹ ਕਹਿੰਦੇ ਜੀ 12,000 ਕਰੋੜ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਆ ਉਹ ਪੰਜਾਬ ਕੋਲੇ ਪਿਆ, ਕੇਂਦਰ ਨੇ ਉਹ ਵੀ ਰਿਲੀਜ਼ ਕਰਤਾ।
ਨਹੀਂ, ਉਹ ਤੇ ਵੀ ਆ ਜਾਓ ਹੁਣ।
ਤੇ 1600 ਮੈਂ ਦਿੱਤਾ। ਉਹ ਕਹਿੰਦੇ ਕਿ ਮੈਂ 13,500 ਕਰੋੜ, ਜੇ ਮੋਦੀ ਸਾਹਿਬ ਦੀ ਗੱਲ ਸਮਝੀਏ ਤਾਂ ਉਹ ਹੈ।
ਉਹ ਹੈ।
ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂ, ਹਰਪਾਲ ਚੀਮਾ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂ, ਵਰਿੰਦਰ ਗੋਇਲ ਕਹਿੰਦੇ ਕਿ ਹੈ।
ਨਹੀਂ, ਭਗਵੰਤ ਮੁੱਖ ਮੰਤਰੀ ਨੇ ਅੱਜ ਹੀ ਪੀਸੀ ਆ ਥੋੜੇ ਸਮੇਂ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਇਹ ਜਿਹੜਾ ਪੈਸਾ 13 12,000 ਕਰੋੜ ਕਿਹਾ ਜਾਂਦਾ, ਸਾਡੇ ਕੋਲ ਤਾਂ 15 1600 ਕਰੋੜ ਹੀ ਆ ਸਾਰਾ। ਉਹਨਾਂ ਨੇ ਪਿਛਲੇ ਅੰਕੜੇ ਦਿੱਤੇ ਨੇ ਕਿ 21 22 ਜਾਂ 23 24 ਚ ਕਿੰਨੇ ਕਿੰਨੇ 4 4 5 500 ਕਰੋੜ ਐਸਡੀਆਰਐਫ ਫੰਡ ਦੇ ਵਿੱਚ ਆਇਆ। ਉਹ ਕਹਿੰਦੇ 1500 ਰੁਪਇਆ ਸਾਰਾ ਹੀ ਕਰੋੜ ਰੁਪਇਆ ਬਣਦਾ ਸਾਡਾ, ਤੇ ਕਿੱਥੇ 12,000 ਕਰੋੜ ਦੀ ਗੱਲ।
ਕੈਗ ਦੀ 2022-23 ਦੀ ਰਿਪੋਰਟ ਦੇ ਵਿੱਚ ਪੰਜਾਬ ਗਵਰਨਮੈਂਟ ਨੇ ਕਿਹਾ ਕਿ ਜੀ ਅਸੀਂ 9600 ਸਮਥਿੰਗ ਕਰੋੜ ਅਸੀਂ ਇਹ ਜਿਹੜਾ ਡਿਜ਼ਾਸਟਰ ਫੰਡ ਹੈ ਇਹਦੇ ਚ ਇਨਵੈਸਟ ਕਰਨ ਨੂੰ ਤਿਆਰ ਹਾਂ, ਅਸੀਂ ਕਰ ਦਿੰਨੇ ਹਾਂ। ਉਸ ਤੋਂ ਬਾਅਦ ਇਹਨਾਂ ਨੇ ਉਹ ਪੈਸਾ ਇੱਕ ਵੱਖਰਾ ਅਕਾਊਂਟ ਰੱਖ ਕੇ ਰੱਖਣਾ ਹੁੰਦਾ, ਇਹਨਾਂ ਨੇ ਉਹ ਨਹੀਂ ਕਰਾਇਆ। ਕੈਗ ਦੀ ਅੱਗੇ ਫਾਈਂਡਿੰਗ ਆਈ ਹੈ ਕਿ ਪੰਜਾਬ ਸਰਕਾਰ ਨੇ ਉਹ ਪੈਸਾ ਇਹਦੇ ਚ ਇਨਵੈਸਟ ਨਹੀਂ ਕੀਤਾ, ਸ਼ਾਇਦ ਉਹ ਪੈਸਾ ਮਿਸਯੂਜ਼ ਹੋ ਗਿਆ। ਅਸਲ ਦੇ ਵਿੱਚ ਹੋਇਆ ਕੀ ਹੈ, ਇਹਨਾਂ ਨੇ ਉਹ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਅਗੇਂਸਟ ਕੋਈ ਲੋਨ ਲੈ ਕੇ ਉਹ ਪੈਸਾ ਖੁਰਦ-ਬੁਰਦ ਕਰਤਾ, ਉਹ ਖਾ ਗਏ ਨੇ ਉਹ 12,000 ਕਰੋੜ ਦੇ ਅਗੇਂਸਟ ਇਹ ਐਂ ਹੋਇਆ ਹੋਣਾ, ਕਿਉਂਕਿ ਕੈਗ ਦੀ ਰਿਪੋਰਟਸ ਦੇ ਵਿੱਚ 9664 ਕਰੋੜ ਦਾ 2022-23 ਦੇ ਵਿੱਚ ਬੋਲਦਾ, 2022-23 ਚ ਬੋਲਦਾ, ਉਹ ਤੋਂ ਬਾਅਦ 23-24 ਆ ਗਿਆ, ਉਹ ਤੋਂ ਬਾਅਦ 25 ਆ ਗਿਆ।
ਉਹ ਸਾਰੇ 12,000 ਕਰੋੜ। ਬੋਲਦਾ।
ਸੋ 12,000 ਕਰੋੜ ਹੋ ਗਿਆ ਹੋਣਾ ਕਿਉਂਕਿ ਵੱਧਦਾ ਰਹਿੰਦਾ ਉਹ। ਸੋ ਉਹ 12,000 ਕਰੋੜ ਦੇ ਅਗੇਂਸਟ ਇਹਨਾਂ ਨੇ ਲੋਨ ਲੈ ਕੇ ਉਹ ਵਰਿੰਦਰ ਗੋਇਲ ਜਿਹੜੀ ਗੱਲ ਕਰ ਰਿਹਾ ਉਹ ਠੀਕ ਕਰ ਰਿਹਾ। ਹੁਣ ਫਾਈਨੈਂਸ ਮਿਨਿਸਟਰ ਨੂੰ ਪਤਾ ਹੈ ਕਿ ਕੀ ਕੁੰਡੀ ਘੁਮਾਤੀ, ਪੈਸਾ ਉਹ ਪਿਆ, ਪਰ ਪੈਸੇ ਦੇ ਅਗੇਂਸਟ ਇੱਕ ਓਡੀ ਲਿਮਿਟ ਬਣਦੀ ਹੈ। ਉਹ ਓਡੀ ਲਿਮਿਟ ਜਾਂ ਤਾਂ ਇਹ ਦਿੱਲੀ ਦੀ ਇਲੈਕਸ਼ਨ ਤੇ ਖਰਚਿਆ ਜਾ ਕੇ, ਜਾਂ ਇਹਨਾਂ ਨੇ ਕੇਜਰੀਵਾਲ ਦੀ ਇਸ਼ਤਿਹਾਰਬਾਜ਼ੀਆਂ ਮਸ਼ਹੂਰੀਆਂ 'ਚ ਖਰਚਤਾ।
ਜੀ।
ਉਹ ਪੈਸੇ ਇਹ ਖਰਚੀ ਬੈਠੇ ਨੇ।
ਹੂੰ
ਇਸ ਤੋਂ ਨਿਕੰਮੀ ਕਿਹੜੀ ਸਰਕਾਰ ਹੋਊਗੀ ਜਿਹਨੇ ਆਪਦਾ ਦਾ ਪੈਸਾ 12,000 ਕਰੋੜ ਖਰਚਤਾ ਨਹੀਂ?
ਹੂੰ
ਦੱਸੋ ਜੀ, ਇਹ ਕਿਉਂ ਨਹੀਂ ਉਹ ਪੈਸਾ ਖਰਚਦੇ?
ਅਕਾਲੀ ਦਲ ਫਿਰ ਕੀ ਡਿਮਾਂਡ ਕਰੂਗਾ ਇਸ ਬਾਰੇ ਮਸਲੇ ਬਾਰੇ?
ਸ਼੍ਰੋਮਣੀ ਅਕਾਲੀ ਦਲ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੀ ਸਰਕਾਰ ਨੂੰ ਅਪੀਲ ਕਰਦਾ ਕਿ ਜਦੋਂ ਹੁਣ ਤੁਸੀਂ ਮੰਨ ਲਿਆ ਕਿ 13,500 ਕਰੋੜ ਦਾ ਨੁਕਸਾਨ ਹੈ, ਕਿਉਂਕਿ ਤੁਸੀਂ ਕਹਿੰਦੇ ਹੋ 12,000 ਉਹ ਖਰਚ ਲਓ, 1600 ਅਸੀਂ ਦਿੰਦੇ ਹਾਂ, ਸੋ ਤੁਸੀਂ ਹੁਣ ਪੰਜਾਬੀਆਂ ਦਾ ਗਲਾ ਨਾ ਘੁੱਟੋ।
ਹੂੰ ਹੂੰ ਜੀ। ਹੂੰ ਜੀ। ਹੂੰ
ਇਹਨਾਂ ਦੀ ਸਰਕਾਰ ਨੇ ਜੇ ਕੋਈ ਘਪਲਾ ਕੀਤਾ, ਤੁਸੀਂ ਇਹਨਾਂ ਦੇ ਖਿਲਾਫ ਇਨਕੁਆਇਰੀ ਕਰੋ, ਜਿਹੜਾ ਦੋਸ਼ੀ ਹੈ, ਚਾਹੇ ਮੁੱਖ ਮੰਤਰੀ, ਮੰਤਰੀ, ਚਾਹੇ ਅਫਸਰ, ਇਹਨਾਂ ਦੇ ਖਿਲਾਫ ਕਾਰਵਾਈ ਕਰੋ।
ਹੂੰ ਹੂੰ
ਪਰ ਹੁਣ ਪੰਜਾਬ ਲਈ 12,000 ਕਰੋੜ ਅੱਡ ਤੋਂ ਰਿਲੀਜ਼ ਕਰੋ, ਕਿਉਂਕਿ ਤਕਰੀਬਨ 1600-1700 ਪਿੰਡ ਹੈ ਜਿਹੜਾ ਬੁਰੀ ਤਰੀਕੇ ਹੜ੍ਹਾਂ ਦੇ ਪ੍ਰਭਾਵ ਹੇਠ ਆਇਆ।
ਹੂੰ
ਉੱਥੇ ਤਾਂ ਪੁਨਰ ਵਸੇਵਾ ਹੋਣਾ, ਉੱਥੇ ਫਸਲਾਂ ਦੇ ਹਾਲਾਤ ਨੇ।
ਹੂੰ
ਮੈਂ ਰਾਓ ਜੀ ਦੱਸਾਂ ਤੁਹਾਨੂੰ ਕਿ ਜਿੱਥੇ 10-10 ਫੁੱਟ ਪਾਣੀ ਖੜਾ ਹੈ, ਉੱਥੇ ਆਹ ਫਸਲ ਝੋਨਾ ਤਾਂ ਛੱਡੋ, ਉੱਥੇ ਤਾਂ ਅੱਗੇ ਕਣਕ ਵੀ ਨਹੀਂ ਲੱਗਣੀ, ਉੱਥੇ ਨਹੀਂ ਹੋਣਾ ਕੁਝ।
ਹੂੰ ਨਹੀਂ, ਬਿਲਕੁਲ ਦੇਖਿਆ ਨਹੀਂ ਜਾ ਸਕਦਾ ਉਹ ਤਾਂ ਬਿਲਕੁਲ। ਹਾਂ।
ਸੋ ਕੇਂਦਰ ਦੀ ਸਰਕਾਰ ਪੰਜਾਬ ਦਾ ਪੈਸਾ ਰਿਲੀਜ਼ ਕਰੇ, ਜਿਹੜਾ ਘਪਲਾ ਹੋਇਆ ਉਹ ਇਹਨਾਂ ਦੇ ਖਿਲਾਫ ਕਾਰਵਾਈ ਕਰੇ।
ਹੂੰ ਹੂੰ ਜਾਣੀ ਜ਼ਰੂਰੀ ਹੈ, 12,000 ਕਰੋੜ ਤਾਂ ਚਾਹੀਦਾ।
100% ਜ਼ਰੂਰੀ ਹੈ। 1600 ਕਰੋੜ ਕੀ ਹੁੰਦਾ ਜੀ?
ਹੂੰ ਹੂੰ
ਸੂਬਾ ਸਾਰਾ ਮਾਝਾ, ਮਾਲਵਾ, ਦੁਆਬਾ ਤਿੰਨੇ ਖੇਤਰ ਹੜ੍ਹਾਂ ਦੀ ਮਾਰ ਹੇਠ, 1600 ਕਰੋੜ ਕੀ ਕਰੂਗਾ?
ਹੂੰ ਹੂੰ ਠੀਕ ਹੈ।
ਕੁਝ ਨਹੀਂ ਹੋ ਸਕਦਾ।
ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਤੁਸੀਂ ਵਕੀਲ ਵੀ ਹੋ, ਕੇਸ ਸਾਰੇ ਦੇਖ ਰਹੇ ਹੋ, ਜੇਲ੍ਹ ਦੇ ਵਿੱਚ ਉਹ ਵੀ ਬੰਦ ਨੇ, ਹਨਾ? ਜਿਸ ਤਰੀਕੇ ਦੇ ਨਾਲ ਬੀਤੇ ਦਿਨ ਅਸੀਂ ਦੇਖਿਆ ਕਿ ਪਟਿਆਲੇ ਜੇਲ੍ਹ ਦੇ ਵਿੱਚ ਜੋ ਵੀ ਹੋਇਆ, ਹਾਲਾਂਕਿ ਉਹਨਾਂ ਦੀ ਚਲੋ ਜੇਲ੍ਹ ਵੱਖਰੀ ਹੈ। ਸੰਦੀਪ ਸਨੀ ਨੇ ਜਿਸ ਤਰੀਕੇ ਦੇ ਨਾਲ ਤਿੰਨ ਸਾਬਕਾ ਪੁਲਿਸ ਮੁਲਾਜ਼ਮਾਂ ਤੇ ਅਟੈਕ ਕੀਤਾ ਆ, ਤੁਸੀਂ ਵੀ ਤਾਂ ਇੱਕ ਡਿਮਾਂਡ ਕਰ ਰਹੇ ਹੋ ਕਿ ਮਜੀਠੀਆ ਸਾਹਿਬ ਨੂੰ ਵੀ ਕਿਤੇ ਨਾ ਕਿਤੇ ਇਸ ਤਰੀਕੇ ਦਾ ਥ੍ਰੈਟ ਹੈਗਾ ਜੇਲ੍ਹ ਦੇ ਵਿੱਚ, ਉਹ ਮੰਨਦੇ ਹੋ ਤੁਸੀਂ? ਔਰ ਇਹ ਪਟਿਆਲੇ ਵਾਲੀ ਜਿਹੜੀ ਘਟਨਾ ਹੋਈ ਆ, ਉਹਨੂੰ ਦੇਖ ਕੇ ਕਿਸ ਤਰੀਕੇ ਦੀ ਹੁਣ ਤੁਸੀਂ ਅਪਰੋਚ ਰਹੂਗੀ ਅਦਾਲਤ ਦੇ ਵਿੱਚ?
ਦੇਖੋ, ਕੋਰਟ ਨੇ ਆਰਡਰ ਡੇ ਬਿਫੋਰ ਯੈਸਟਰਡੇ, ਪਰਸੋਂ ਕੋਰਟ ਦਾ ਆਰਡਰ ਬੜਾ ਡਿਟੇਲ ਆ ਗਿਆ।
ਹੂੰ
ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਸਾਹਿਬ ਦੀਆਂ ਜੋ ਆਈਬੀ ਦੀਆਂ ਰਿਪੋਰਟਾਂ ਹਾਈ ਕੋਰਟ ਚ ਆਈਆਂ ਨੇ, ਜਿੱਥੇ ਬੜਾ ਕੈਟਾਗੋਰਿਕ ਹੈ, ਆਈਬੀ ਤੋਂ ਪ੍ਰੀਮੀਅਰ ਏਜੰਸੀ ਤਾਂ ਦੇਸ਼ ਕੋਲੇ ਹੈ ਨਹੀਂ।
ਹੂੰ ਜੀ।
ਆਈਬੀ ਕਹਿ ਰਹੀ ਹੈ ਕਿ he is a high threat risk protectee ਹੈ।
ਹੂੰ ਹੂੰ
ਸੋ ਕੋਰਟ ਨੇ ਆਰਡਰ ਕੀਤਾ ਕਿ ਆਈਬੀ ਦੀ ਤੇ ਹੋਰ ਏਜੰਸੀਆਂ ਦੀ ਜਿਹੜੀ ਉਹਨਾਂ ਦੀ ਥ੍ਰੈਟ ਪਰਸੈਪਸ਼ਨ ਨੂੰ ਲੈ ਕੇ ਰਿਪੋਰਟਾਂ ਨੇ, ਉਹਦੇ ਮੁਤਾਬਕ ਜੇਲ੍ਹ ਦੇ ਵਿੱਚ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ।
ਹੂੰ ਹੂੰ ਹੂੰ
ਸੋ ਹੁਣ ਜਦੋਂ ਕੋਰਟ ਦਾ ਆਰਡਰ ਹੈ, ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਹੈ, ਜੇਲ੍ਹ ਡਿਪਾਰਟਮੈਂਟ ਨੂੰ ਡਾਇਰੈਕਸ਼ਨ ਹੈ, ਸੋ they are bound ਕਿ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਸੁਰੱਖਿਆ ਦਿੱਤੀ ਜਾਵੇ।
ਹੂੰ ਸੰਦੀਪ ਸਨੀ ਵਾਲੇ ਇਨਸੀਡੈਂਟ ਨੂੰ ਕਿਵੇਂ ਦੇਖਦੇ ਹੋ ਤੁਸੀਂ, ਕਿਵੇਂ ਮੰਨਦੇ ਹੋ?
ਮੈਨੂੰ ਉਸ ਇਨਸੀਡੈਂਟ ਬਾਰੇ ਜ਼ਿਆਦਾ ਪਤਾ ਨਹੀਂ, ਮੈਨੂੰ ਅੱਜ ਹੀ ਕਿਸੇ ਨੇ ਸੁਬਾਹ ਦੱਸਿਆ, ਪਰ ਮੈਂ ਉਹਨੂੰ ਦੇਖੂੰਗਾ ਕਿ ਕੀ ਹੈ।
ਹੂੰ ਹੂੰ
ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈ ਕਿ ਉਹ ਕਿੱਦਾਂ ਵਾਪਰਿਆ ਸਾਰਾ। ਸੋ ਮੈਂ ਉਹ ਤੇ ਕਮੈਂਟ ਕਰ।
ਹੂੰ ਉਹ ਕਹਿੰਦੇ ਇੱਕੋ ਬੈਰਕ ਦੇ ਵਿੱਚ ਬੰਦ ਸੀ ਸੰਦੀਪ ਸਨੀ ਵੀ ਤੇ ਇਹ ਤਿੰਨੋਂ ਮੁਲਾਜ਼ਮ ਵੀ। ਉਹਦੇ ਚੋਂ ਜਿਹੜਾ ਸਾਬਕਾ ਇੰਸਪੈਕਟਰ ਸੂਬਾ ਸਿੰਘ ਸੀਗਾ, ਜਿਹਨੂੰ ਉਮਰ ਕੈਦ ਦੀ ਸਜ਼ਾ ਫੇਕ ਐਨਕਾਊਂਟਰ 'ਚ ਹੋਈ, ਤੇ ਉਹਨੂੰ ਕਹਿੰਦੇ ਅਦਾਲਤ ਦੇ ਵੱਲੋਂ ਜ਼ਮਾਨਤ ਮਿਲ ਰਹੀ ਸੀ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹਨੇ ਬਾਹਰ ਆ ਜਾਣਾ ਸੀ। ਕਿ ਇਹ ਇੱਕ ਪੱਖ ਕਿਹਾ ਜਾ ਰਿਹਾ ਕਿ ਇਸ ਕਰਕੇ ਸਨੀ ਨੇ ਅਟੈਕ ਕੀਤਾ ਕਿ ਤੈਨੂੰ ਉਮਰ ਕੈਦ ਹੋਈ ਹੈ ਤੇ ਕਿਸ ਤਰੀਕੇ ਨਾਲ ਅਦਾਲਤ ਤੈਨੂੰ ਇਹ ਜ਼ਮਾਨਤ ਦੇ ਸਕਦੀ ਹੈ, ਬਾਹਰ ਹੋਊਗਾ, ਇਸ ਤਰੀਕੇ ਨਾਲ ਕਹਿ ਰਹੇ ਨੇ।
ਦੇਖੋ, ਉਹੀ ਗੱਲ ਹੈ ਕਿ ਕੋਈ ਸੈਂਟੀਮੈਂਟ 'ਚ ਕੀਤੀ ਹੋਈ ਗੱਲ ਲੱਗਦੀ ਹੈ।
ਹੂੰ ਹੂੰ
ਸੋ ਜਿੰਨਾ ਚਿਰ ਡਿਟੇਲਸ ਨਹੀਂ ਆ ਜਾਂਦੀ, ਮੈਨੂੰ ਨਹੀਂ ਲੱਗਦਾ ਕਿਤੇ ਕਮੈਂਟ ਕਰਨਾ ਕੁਝ ਬਣਦਾ।
ਠੀਕ ਹੈ।
ਆਮ ਆਦਮੀ ਪਾਰਟੀ ਦੇ ਐਮਐਲਏ ਬਹੁਤ ਚਰਚਾ ਦੇ ਵਿੱਚ ਨੇ, ਚਾਹੇ ਉਹ ਪਠਾਨ ਮਾਜਰਾ ਹੋਵੇ, ਚਾਹੇ ਉਹ ਲਾਲਪੁਰਾ ਸਾਹਿਬ ਹੋਣ, ਉਹਨਾਂ ਨੂੰ ਅੱਜ ਸਜ਼ਾ ਹੋ ਗਈ ਹੈ, ਸੁਣਾ ਦਿੱਤੀ ਗਈ ਹੈ। ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਚਾਹੇ ਇਸ ਤੋਂ ਪਹਿਲਾਂ ਵੀ ਦੇਖ ਲਓ ਕਿ ਵਿਜੇ ਸਿੰਗਲਾ ਹੁੰਦੇ ਸੀ, ਮੰਤਰੀ ਸੀਗੇ, ਉਹਨਾਂ ਤੇ ਕਰਪਸ਼ਨ ਦਾ ਇਲਜ਼ਾਮ ਲੱਗਿਆ, ਰਮਨ ਅਰੋੜਾ ਵੀ ਅੰਦਰ ਨੇ, ਹੋਰ ਬਹੁਤ ਸਾਰੇ ਇਸ ਤਰੀਕੇ ਦੇ ਕੇਸ ਨੇ। ਇਹ ਕਿਵੇਂ ਦੇਖ ਰਹੇ ਹੋ, ਖਾਸ ਕਰਕੇ ਜੇ ਪਠਾਨ ਮਾਜਰਾ ਵਾਲਾ ਐਪੀਸੋਡ ਪੂਰਾ ਇਹਦੀ ਗੱਲ ਕਰੀਏ ਤਾਂ?
ਤੁਸੀਂ ਨਾ ਵੈਸੇ ਤਾਂ ਇਹ 92 ਹੀਰੇ ਨੇ, ਇਹੀ 92 ਹੀਰੇ ਲੱਭ ਕੇ ਲਿਆਏ ਸੀ ਔਰ ਪਹਿਲੇ ਦਿਨੋਂ ਹੀ ਵਿਜੇ ਸਿੰਗਲਾ ਨੂੰ ਮੁੱਖ ਮੰਤਰੀ ਨੇ ਆਪ ਫੜਿਆ, ਕਹਿੰਦੇ ਜੀ ਮੇਰਾ ਮੰਤਰੀ ਕਰਪਸ਼ਨ ਕਰਦਾ, ਮੈਂ ਫੜ ਲਿਆ, ਮੈਂ ਵੀਡੀਓ ਬਣਾ ਲਈ, ਮੁੜ ਕੇ ਕੋਰਟ 'ਚ ਉਹਦੀ ਕੈਂਸਲੇਸ਼ਨ ਕਰਤੀ।
ਹੂੰ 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 ਹੂੰ
ਹੁਣ ਇਹ ਤੋਂ ਹਾਸੋਹੀਣੀ ਸਥਿਤੀ ਕੀ ਹੋਊਗੀ ਕਿ ਪੰਜਾਬ ਦੇ ਮੁੱਖ ਮੰਤਰੀ ਲਾਈਵ ਹੋ ਕੇ ਕਹਿਣ ਕਿ ਜੀ ਮੈਂ ਮੰਤਰੀ ਦੀ ਕਰਪਸ਼ਨ ਕਰਦੇ ਦੀ ਵੀਡੀਓ ਬਣਾਈ ਹੈ, ਮਤਲਬ ਮੁੱਖ ਮੰਤਰੀ ਮੁੱਖ ਗਵਾਹ ਹੈ ਉਸ ਕੇਸ ਦਾ, ਤੇ ਮੁੜ ਕੇ ਉਹ ਕੈਂਸਲੇਸ਼ਨ ਕਰਤੀ, ਕਹਿੰਦੇ ਜੀ ਉਹ ਤਾਂ ਵੀਡੀਓ ਹੀ ਨਹੀਂ ਠੀਕ ਹੈਗੀ, ਮਤਲਬ ਮੁੱਖ ਮੰਤਰੀ ਨੇ ਉਹ ਸਮਝੌਤਾ ਕਰ ਲਿਆ।
ਹੂੰ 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 ਹੂੰ
ਪਰ ਹਾਲਾਂਕਿ ਉਹ ਹਾਈ ਕੋਰਟ ਕੇਸ ਪਹੁੰਚ ਗਿਆ, ਕਿਉਂਕਿ CFSL ਦੀ ਇੱਕ ਹਰ ਦੇਖੋ ਸਿਸਟਮ ਦੇ ਵਿੱਚ ਕਰਪਟ ਬੰਦੇ ਵੀ ਹੈ, ਇਮਾਨਦਾਰ ਵੀ ਨੇ।
ਬਿਲਕੁਲ।
CFSL ਦੇ ਵਿੱਚ ਇੱਕ ਸੰਦੀਪ ਕੌਰ ਹੈ ਲੜਕੀ, ਉਹ ਹਾਈ ਕੋਰਟ ਚਲੀ ਗਈ ਕਿ ਜਿਹੜੀ ਰਿਪੋਰਟ ਦੇ ਬਿਹਾਫ ਤੇ ਇਹ ਤੁਸੀਂ ਵਿਜੇ ਸਿੰਗਲੇ ਨੂੰ ਕਲੀਨ ਚਿੱਟ ਦਿੱਤੀ ਹੈ, ਉਹ ਵੀਡੀਓ ਟੈਂਪਰ ਕੀਤੀ ਹੈ, ਤੇ ਉਹਨੇ CFSL ਦੇ ਡਾਇਰੈਕਟਰ ਤੇ ਆਰੋਪ ਲਾਇਆ ਕਿ ਜਿਹੜੀ ਵੀਡੀਓ ਅਸਲੀ ਹੈ ਉਹ ਵੀਡੀਓ ਖੁਰਦ-ਬੁਰਦ ਕਰਤੀ ਹੈ, ਇਹ ਇੱਕ ਟੈਂਪਰਡ ਵੀਡੀਓ ਹੈ।
ਹੂੰ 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 ਅੱਛਾ, ਉਹ ਨਹੀਂ ਸੀ। ਹੂੰ ਹੂੰ
ਸੋ ਇਹ ਤਾਂ ਸਰਕਾਰ ਦੇ ਉੱਤੇ ਐਡੇ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਕਿਹਦੇ ਕਹਿਣ ਤੇ ਤੁਸੀਂ ਹੁਣ ਮੰਤਰੀ ਨੂੰ ਬਚਾ ਰਹੇ ਹੋ ਜਿਹਨੂੰ ਤੁਸੀਂ ਕਹਿੰਦੇ ਸੀ ਜੀ ਇਸ ਤੇ ਨੂੰ ਕਰਪਸ਼ਨ 'ਚ ਫੜਿਆ।
ਹੂੰ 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 ਹੂੰ
ਅਮਿਤ ਰਤਨ ਦੇ ਕੇਸ 'ਚ ਕੀ ਹੋਇਆ? ਫੌਜਾ ਸਿੰਘ ਸਰਾਰੀ ਨੂੰ ਤੁਸੀਂ ਮਿਨਿਸਟਰੀ ਤੋਂ ਹਟਾਤਾ ਕਰਪਸ਼ਨ ਦੇ ਇਲਜ਼ਾਮ 'ਚ, ਪਰਚਾ ਦਿੱਤਾ ਨਹੀਂ।
ਹੂੰ ਹੂੰ
ਰਮਨ ਅਰੋੜੇ ਦੇ ਕੇਸ 'ਚ, ਹੁਣ ਰਮਨ ਅਰੋੜਾ ਦਾ ਕੇਸ ਦੇਖੋਗੇ ਜਾਂ ਬਾਕੀ ਕੇਸ ਦੇਖੋਗੇ, ਇਹ ਵਿਚਾਰੇ ਮੈਨੂੰ ਐ ਵਿਕਟਮ ਲੱਗਦੇ ਨੇ ਕਿ ਜਦੋਂ ਬਾਈ ਇਲੈਕਸ਼ਨ ਆ ਜਾਂਦੀ ਹੈ ਉਦੋਂ ਇੱਕ ਨੂੰ ਝਟਕਾ ਦਿੰਦੇ ਨੇ, 92 ਨੇ ਨਾ ਵੀ ਇੱਕ ਨੂੰ ਝਟਕਾ ਦਿਓ।
ਹੂੰ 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 ਹੂੰ
ਹੁਣ ਉੱਥੇ ਇਲੈਕਸ਼ਨ ਆ, ਹੁਣ ਕਹਿੰਦੇ ਪਠਾਨ ਮਾਜਰਾ।
ਹੂੰ
ਹੁਣ ਪਠਾਨ ਮਾਜਰਾ ਮੁੱਖ ਮੰਤਰੀ ਦਾ ਬੇਹੱਦ ਖਾਸ MLA ਹੈ, ਘਰ ਵਾਲੀ ਦੇ ਫੁੱਫੜ ਜੀ ਨੇ ਉਹ, ਤੇ ਫੁੱਫੜ ਜੀ ਕੀ ਹੁੰਦੇ ਆ ਆਪਾਂ ਪੰਜਾਬੀ ਸਮਝਦੇ ਆ।
ਬਿਲਕੁਲ, ਫੁੱਫੜ ਜੀ ਨੇ, ਬਿਲਕੁਲ। ਹੂੰ ਹਾਂ।
ਸੋ ਇਹ ਇੱਕ ਸਕ੍ਰਿਪਟ ਲਿਖੀ ਜਾ ਰਹੀ ਹੈ। ਮੈਨੂੰ ਲੱਗਦਾ ਹੈ ਕਿ ਇੱਕ ਗੁਰੀਲਾ ਵਾਰ ਸ਼ੁਰੂ ਹੋ ਗਈ ਹੈ, ਇਹ ਦਿੱਲੀ ਵਰਸਸ ਪੰਜਾਬ ਹੋ ਗਿਆ।
ਹੂੰ ਹੂੰ
ਮੁੱਖ ਮੰਤਰੀ ਦੇ ਖੇਮੇ ਦੇ MLA ਚਾਹੁੰਦੇ ਨੇ ਕਿ ਸਾਰੀ ਨਾਕਾਮੀ 3.5 ਸਾਲ ਦਾ ਫੇਲੀਅਰ ਦਿੱਲੀ ਦੇ ਗਲ ਮੜ੍ਹਦੀ ਹੈ, ਦਿੱਲੀ ਵਾਲੇ ਚਾਹੁੰਦੇ ਆ ਭਗਵੰਤ ਮਾਨ ਸਾਹਿਬ ਦੇ ਗਲ ਮੜ੍ਹਦੀ ਹੈ।
ਹੂੰ ਹੂੰ
ਸੋ ਜੋ ਅੰਦਰਲੀਆਂ ਰਿਪੋਰਟਸ ਹੈ, ਜੋ ਅਫਸਰ ਕਹਿ ਰਹੇ ਨੇ, ਤੁਹਾਨੂੰ ਕਹਿੰਦੇ 15-20 ਦਿਨ ਚ ਕੋਈ ਵੱਡੀ ਚੇਂਜ ਵੀ ਦਿਖ ਸਕਦੀ ਹੈ। ਪੰਜਾਬ ਦੀ ਸਿਆਸਤ 'ਚ ਵੱਡਾ ਭੁਚਾਲ ਹੈ, ਜਿਹਦਾ ਪਲੜਾ ਭਾਰੀ ਹੋ ਗਿਆ ਉਹ ਦੂਜੇ ਨੂੰ ਖਾ ਜੂ।
ਹੂੰ ਨਹੀਂ, ਕਿਹਾ ਤਾਂ ਇਹ ਵੀ ਜਾ ਰਿਹਾ ਸੀ ਜਦੋਂ ਐਮਐਲਏ ਪਠਾਨ ਮਾਜਰਾ ਬੋਲੇ ਨਾ, ਉਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਸੀ ਵੀ 4-5 ਐਮਐਲਏ ਹੋਰ ਬੋਲਣ ਦੇ ਲਈ ਤਿਆਰ ਨੇ, ਪਰ ਕਹਿੰਦੇ ਕਿ ਜਦੋਂ ਐਕਸ਼ਨ ਐਡਾ ਵੱਡਾ ਹੋ ਗਿਆ ਪਠਾਨ ਮਾਜਰਾ ਦੇ ਖਿਲਾਫ ਤਾਂ ਦੂਜੇ ਡਰ ਗਏ।
ਤਾਂ ਫਿਰ ਹੁਣ ਸਮਝ ਆ ਗਈ ਕਿ ਦਿੱਲੀ ਭਾਰੀ ਹੈ, ਕਿਉਂਕਿ ਬਿਊਰੋਕ੍ਰੇਸੀ, DGP, chief secretary ਸਭ ਦਿੱਲੀ ਚਲਾ ਰਹੀ ਹੈ।
ਹੂੰ ਹੂੰ
ਮੁੱਖ ਮੰਤਰੀ ਤਾਂ ਕੇਜਰੀਵਾਲ ਨੇ ਨਾ, ਭਗਵੰਤ ਮਾਨ ਸਾਹਿਬ ਤਾਂ ਇੱਕ ਰਬੜ ਸਟੈਂਪ ਨੇ।
ਹੂੰ ਹੂੰ
ਸੋ ਫਿਰ ਅਗਰ ਇਹ ਗੱਲ ਨੂੰ ਸੱਚ ਮੰਨ ਲਈਏ ਔਰ ਪਠਾਨ ਮਾਜਰਾ ਦੇ ਉੱਤੇ ਜਿਹੜਾ ਐਕਸ਼ਨ ਉਹਨੂੰ ਸੱਚ ਮੰਨ ਲਈਏ, ਇਹਦਾ ਮਤਲਬ ਫਿਰ ਦਿੱਲੀ ਭਾਰੀ ਹੈ, ਅਗਲਾ ਨੰਬਰ ਫਿਰ ਭਗਵੰਤ ਮਾਨ ਸਾਹਿਬ ਦਾ ਹੀ।
ਹੂੰ ਇਹ ਇਸੇ ਕਰਕੇ ਵੀ ਹੈ, ਜੇ ਤੁਸੀਂ ਕਹਿ ਰਹੇ ਹੋ ਕਿ ਚੀਫ ਮਿਨਿਸਟਰ ਸਪੋਰਟ ਕਰ ਰਹੇ ਨੇ ਪਠਾਨ ਮਾਜਰਾ ਨੂੰ, ਤਾਂ ਅਰੈਸਟ ਇਸੇ ਕਰਕੇ ਨਹੀਂ ਹੋ ਪਾਈ, ਤੁਹਾਨੂੰ ਲੱਗਦਾ ਕਿ ਕਿਸੇ ਨਾ ਕਿਤੇ?
ਦੇਖੋ 100% ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ ਕਿ ਪੁਲਿਸ ਕਸਟਡੀ ਚੋਂ ਕਿੱਦਾਂ ਭੱਜਿਆ?
ਹੂੰ ਇੱਕ ਵਾਰ ਤਾਂ ਕਹਿਤਾ ਸੀ ਨਾ ਕਿ ਅਰੈਸਟਡ।
ਪਹਿਲਾਂ ਕਹਿੰਦੇ ਫੜ ਲਿਆ, ਫਿਰ ਕਹਿੰਦੇ ਭੱਜ ਗਿਆ, ਫਿਰ ਕਹਿੰਦੇ ਗੋਲੀਆਂ ਚਲਾ ਕੇ ਭੱਜ ਗਿਆ।
ਹਾਂ। ਹੂੰ ਹੂੰ
ਜੇ ਅਰੈਸਟ ਹੀ ਪੈ ਗਈ ਸੀ ਤਾਂ ਪਿਸਟਲ ਕਿੱਥੋਂ ਸੀ? ਮਤਲਬ ਲੋਕਾਂ ਨੂੰ ਨਾ ਸਾਰਾ ਦਿਨ ਮੈਂ ਨਾ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਫਸਰ ਵੀ ਨਾ ਇਹਨਾਂ ਦੀਆਂ ਜਿਹੜੀਆਂ ਫਿਲਮਾਂ ਦਿੱਲੀ ਤੋਂ ਬਣ ਕੇ ਆਉਂਦੀਆਂ ਨੇ, ਅਫਸਰ ਵੀ ਉਹ ਸਕ੍ਰਿਪਟਾਂ ਨਾ ਰੱਖਣ।
ਹੂੰ
ਮਤਲਬ ਪੰਜਾਬ ਪੁਲਿਸ ਦੇ ਹੱਥੋਂ ਬੰਦਾ ਭੱਜੇ, ਫਿਰ ਇਹ ਤਾਂ ਨਮੋਸ਼ੀ, ਇਹ ਤਾਂ ਪੰਜਾਬ ਪੁਲਿਸ ਦੀ ਬਦਨਾਮੀ ਹੋ ਰਹੀ ਹੈ। ਸਰਕਾਰ ਦਾ ਕੀ ਜਾਣਾ, ਤਾਂ 1.5 ਸਾਲ ਬਾਅਦ ਇਹਨਾਂ ਦਾ ਉਹ ਹਾਲਾਤ ਹੋਣੇ, ਆਮ ਆਦਮੀ ਪਾਰਟੀ ਲੱਭਣੀ ਨਹੀਂ, ਦੇਸ਼ ਚੋਂ ਵੀ ਖਤਮ, ਪੰਜਾਬ ਚੋਂ ਵੀ ਖਤਮ। ਆਪਣੀ ਕ੍ਰੈਡੀਬਿਲਿਟੀ ਪੰਜਾਬ ਪੁਲਿਸ ਕਿਉਂ ਖਰਾਬ ਕਰ ਰਹੀ ਹੈ? ਸੋ ਪੰਜਾਬ ਪੁਲਿਸ ਇਹਨਾਂ ਦੀ ਸਕ੍ਰਿਪਟ ਤੇ ਕੰਮ ਨਾ ਕਰੇ। ਅਸਲ ਦੇ ਵਿੱਚ ਇਹ ਸਭ ਹਿੱਸਾ ਪੱਤੀ ਹੈ, ਆਪਸ ਚ ਭਾਈਵਾਲ ਆ, ਰੱਜ ਕੇ ਪੰਜਾਬ ਨੂੰ ਲੁੱਟਿਆ। ਜਿਹੜਾ ਸੀਬੀਆਈ ਇਨਕੁਆਇਰੀ ਕਰ ਰਹੀ ਹੈ, ਉਹਦੀਆਂ ਪੈੜਾਂ ਮੁੱਖ ਮੰਤਰੀ ਦੇ ਘਰ ਤੱਕ ਜਾਣਗੀਆਂ, ਜਿਹੜੀ ਕੇਬਲ ਤੇ ਕਬਜ਼ੇ ਵਾਲਾ। ਉਹ ਆਲਰੇਡੀ ਹਾਈ ਕੋਰਟ ਨੇ ਸਾਰੇ ਕੇਸ ਸੀਬੀਆਈ ਨੂੰ ਦਿੱਤੇ ਨੇ। ਸੋ ਉਹ 'ਚ ਪਠਾਨ ਮਾਜਰਾ ਵੀ ਨੇ।
ਨਹੀਂ, ਤੁਹਾਨੂੰ ਉਹਦੇ ਚ ਕਾਫੀ ਕੁਝ ਪਤਾ ਹੋਊਗਾ ਨਾ, ਜੁਝਾਰ ਸਾਹਿਬ ਦੇ ਕਰੀਬੀ ਤਾਂ ਹੈਗੇ ਹੀ ਹੋ ਤੁਸੀਂ ਜਾਂ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਮਾੜਾ ਮੋਟਾ।
ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਘਰ ਤੋਂ ਡਾਇਰੈਕਸ਼ਨਸ ਨਾਲ ਉੱਥੇ ਕੇਬਲ ਤੇ ਕਬਜ਼ਾ ਹੋ ਰਿਹਾ ਸੀ। ਇਹ ਤੋਂ ਵੱਧ ਮੈਂ ਕੀ ਕਹਾਂ? ਬਾਕੀ ਸੀਬੀਆਈ ਨੇ ਇਨਵੈਸਟੀਗੇਸ਼ਨ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਣਾ।
ਨਹੀਂ, ਇੱਕ ਜਿਹੜੇ ਉਹ ਕਹਿ ਰਹੇ ਸੀ ਕਿ ਪੈਸਾ ਜਾਂਦਾ ਹੈ ਜੀ, ਮੰਥਲੀ ਜਾਂਦੀ ਹੈ, ਜਾਂ ਉਹ ਜਾਂਦਾ ਹੈ ਇਸ ਤਰੀਕੇ ਦੇ ਨਾਲ?
ਦੇਖੋ, ਸਾਰਾ ਕੁਝ ਸੀਬੀਆਈ ਨੇ ਸਾਹਮਣੇ ਰੱਖ ਦੇਣਾ। ਮੈਂ ਤੁਹਾਨੂੰ ਦੱਸਤਾ ਕਿ ਇਹ ਜਿਹੜਾ ਕੇਬਲ ਤੇ ਕਬਜ਼ਾ ਸੀ, ਇਹ ਕੇਬਲ ਤੇ ਕਬਜ਼ਾ ਮੁੱਖ ਮੰਤਰੀ ਸਾਹਿਬ ਆਪ ਕਰਵਾ ਰਹੇ ਸੀ। ਮੁੱਖ ਮੰਤਰੀ ਦੇ ਘਰੋਂ ਇਹ ਸਾਰੀਆਂ ਡਾਇਰੈਕਸ਼ਨਸ ਆ ਰਹੀਆਂ ਸੀ। ਸੀਬੀਆਈ ਇਨਵੈਸਟੀਗੇਟ ਕਰ ਰਹੀ ਹੈ ਔਰ ਪਠਾਨ ਮਾਜਰਾ ਤੋਂ ਕਰੀਬੀ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਨਹੀਂ। ਸੋ ਇਹ ਜਿਹੜੀਆਂ ਗੱਲਾਂ ਕਹੀ ਜਾ ਰਹੀਆਂ ਜੀ ਐਕਸ਼ਨ ਹੋ ਗਿਆ ਜੀ, ਠੀਕ ਹੈ, ਐਕਸ਼ਨ ਦਿੱਲੀ ਕਰਾ ਰਹੀ ਹੈ, ਜਿਹੜਾ ਭਜਾਇਆ, ਜਿਹੜਾ ਭੱਜਣ 'ਚ ਮਦਦ ਹੋ ਰਹੀ ਹੈ, ਉਹ ਫਿਰ ਮੁੱਖ ਮੰਤਰੀ ਸਾਹਿਬ ਆਪ ਹੀ ਕਰ ਰਹੇ ਨੇ।
ਠੀਕ ਹੈ, ਮੈਂ ਆਖਰੀ ਸਵਾਲ ਪੁੱਛੂੰਗਾ, ਫਿਰ ਆਪਾਂ ਸਮਾਪਤੀ ਵੱਲ ਵਧਦੇ ਹਾਂ। ਕੰਗਣਾ ਰਣੌਤ ਬੀਜੇਪੀ ਦੀ ਐਮਪੀ ਹੈ ਹੁਣ ਤਾਂ ਇਸ ਵੇਲੇ, ਤੇ ਉਹ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ ਤੇ ਜਿਸ ਤਰੀਕੇ ਨਾਲ ਬਜ਼ੁਰਗ ਮਾਤਾ ਦੇ ਖਿਲਾਫ ਉਹ ਬੋਲੀ ਸੀ, ਉਹ ਡੈਫੇਮੇਸ਼ਨ ਦਾ ਕੇਸ, ਉਹਨੇ ਪਟੀਸ਼ਨ ਪਾਈ ਹੋਈ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਖਾਰਜ ਕੀਤਾ ਜਾਵੇ। ਸੁਪਰੀਮ ਕੋਰਟ ਨੇ ਖਾਰਜ ਕਰਤਾ ਉਹਦੀ ਪਟੀਸ਼ਨ ਕੰਗਣਾ ਦੀ ਕਿ ਨਹੀਂ, ਤੂੰ ਇਹ ਤੇਰਾ ਖਾਰਜ ਨਹੀਂ ਹੋ ਸਕਦਾ, ਚੱਲੂਗਾ ਇਹ ਕੇਸ। ਇਸ ਬਾਰੇ ਥੋੜਾ ਜਿਹਾ ਮੈਂ ਤੁਹਾਡਾ ਰਿਐਕਸ਼ਨ ਲੈਣਾ ਚਾਹੁੰਦਾ ਹਾਂ।
ਦੇਖੋ, ਕੰਗਨਾ ਰਣੌਤ ਦਾ ਨਾ ਮੈਨੂੰ ਇੱਕ ਲੇਡੀ ਹੈ, ਮੈਂ ਲੇਡੀ ਦੇ ਖਿਲਾਫ ਉਹ ਸ਼ਬਦ ਨਹੀਂ ਵਰਤਣੇ ਚਾਹੁੰਦਾ, ਪਰ ਅੱਜ ਉਹ ਦੇਸ਼ ਦੀ ਪਾਰਲੀਮੈਂਟ 'ਚ ਬੀਜੇਪੀ ਵੱਲੋਂ ਗਈ ਹੈ। ਸੋ ਜਦੋਂ ਇਨਸਾਨ ਦੇ ਅਹੁਦੇ ਵਧਣ ਤਾਂ ਉਹਦੀਆਂ ਜ਼ਿੰਮੇਵਾਰੀਆਂ ਵੀ ਵਧਣੀਆਂ ਚਾਹੀਦੀਆਂ, ਤਾਂ ਉਹਨੂੰ ਆਪਣੇ ਸ਼ਬਦਾਂ ਦੀ ਮਰਿਆਦਾ ਰੱਖਣੀ ਚਾਹੀਦੀ ਹੈ, ਜਿਹੜੀ ਕਿ ਕੰਗਨਾ ਰਣੌਤ ਨੇ ਕਦੇ ਨਹੀਂ ਰੱਖੀ। ਮੈਨੂੰ ਕਦੇ-ਕਦੇ ਇਦਾਂ ਲੱਗਦਾ ਕਿ ਦਿਮਾਗ ਤੇ ਜੀਭ ਦੇ ਵਿੱਚ ਜਿਹੜੀ ਬੈਲਟ ਆ ਉਹ ਟੁੱਟੀ ਹੋਈ ਹੈ। ਉਸ ਤਰੀਕੇ ਦੇ ਨਾਲ ਪੁੱਠੇ ਬਿਆਨ, ਭੱਦੀ ਸ਼ਬਦਾਵਲੀ, ਤੇ ਹੁਣ ਉਹ ਚੀਜ਼ਾਂ ਭੁਗਤਣੀਆਂ ਤਾਂ ਪੈਣਗੀਆਂ। ਜੋ ਚੰਡੀਗੜ੍ਹ ਏਅਰਪੋਰਟ ਤੇ ਹੋਇਆ, ਉਹ ਥੱਪੜ ਵੀ ਉਹਨੇ ਆਪ ਹੀ ਕਮਾਇਆ ਸੀ। ਜੇ ਅੱਜ ਸੁਪਰੀਮ ਕੋਰਟ ਨੇ ਉਹਦੀ ਪਟੀਸ਼ਨ ਡਿਸਮਿਸ ਕੀਤੀ ਹੈ ਤਾਂ ਨੈਚੁਰਲੀ ਹੈ, ਜਦੋਂ ਤੁਸੀਂ ਕਿਸੇ ਨੂੰ ਅਪਸ਼ਬਦ ਬੋਲੇ ਨੇ ਤਾਂ ਐਦਾਂ ਤਾਂ ਦੇਸ਼ ਦੇ ਵਿੱਚ ਕਿਓਸ ਹੋ ਜਾਊਗਾ, ਅਗਰ ਐਦਾਂ ਡੈਫੇਮੇਸ਼ਨ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਤੋਂ ਤੁਹਾਨੂੰ ਰਿਲੀਫ ਮਿਲ ਜੇ। ਸੋ ਜੋ ਉਹਦੇ ਨਾਲ ਹੋ ਰਿਹਾ, ਉਹਨੇ ਸਭ ਕੁਝ ਆਪ ਕਮਾਇਆ, ਪਰ ਅੱਗੇ ਤੋਂ ਵੀ ਮੈਂ ਉਹਨੂੰ ਕਹੂੰਗਾ ਕਿ ਜਿੰਨੀ ਦੇਰ ਘੱਟੋ ਘੱਟ ਇੱਕ ਅਹੁਦੇ ਤੇ ਬੈਠੇ ਉਨੀ ਦੇਰ ਮਰਿਆਦਾ ਨਾਲ ਚੱਲੇ ਔਰ ਭਾਰਤੀ ਜਨਤਾ ਪਾਰਟੀ ਆਪਣਾ ਸਟੈਂਡ ਉਹਦੇ ਤੇ ਬੜਾ ਸਪਸ਼ਟ ਕਰੇ ਕਿ ਭਾਰਤੀ ਜਨਤਾ ਪਾਰਟੀ ਉਹਨੂੰ ਪਾਰਟੀ 'ਚ ਰੱਖਣ ਦੀ ਇੱਛੁਕ ਹੈ ਜਾਂ ਉਹਨੂੰ ਪਾਰਟੀ ਤੋਂ ਰਸਤਾ ਬਾਹਰ ਦਾ ਦਿਖਾਏ।
ਕਲੇਰ ਸਾਹਿਬ, ਤੁਸੀਂ ਐਡਵੋਕੇਟ ਵੀ ਹੋ, ਪਾਰਟੀ ਦੇ ਨਾਲ ਵੀ ਜੁੜੇ ਹੋ, ਅਕਾਲੀ ਦਲ ਦੇ ਨਾਲ। ਨੇਪਾਲ ਦੇ ਵਿੱਚ ਜੋ ਕੁਝ ਹੋਇਆ, ਸੱਤਾ ਪਰਿਵਰਤਨ ਹੋਇਆ, ਜਿਵੇਂ ਜੈਨ ਜ਼ੀ ਉੱਥੇ ਬਾਹਰ ਨਿਕਲਿਆ, ਜੋ ਸਿਚੁਏਸ਼ਨ ਹੋਈ ਹੈ, ਉਸ ਤੋਂ ਤੁਹਾਨੂੰ ਕੀ ਲੱਗਦਾ ਕਿ ਸਾਡੀਆਂ ਸਰਕਾਰਾਂ ਨੂੰ, ਸਾਡੇ ਪੋਲੀਟੀਕਲ ਸਿਸਟਮ ਨੂੰ ਕੀ ਸਿੱਖਣਾ ਚਾਹੀਦਾ?
ਦੇਖੋ, ਇਹੀ ਲੋਕਤੰਤਰ ਹੈ। ਮੈਂ ਲੋਕਾਂ ਨੂੰ ਉਸ ਲੈਵਲ ਤੱਕ ਦੁਖੀ ਨਾ ਕਰੋ ਕਿ ਲੋਕ ਤੁਹਾਡੇ ਖਿਲਾਫ ਖੜੇ ਹੋ ਜਾਣ, ਔਰ ਜਦੋਂ ਆਵਾਮ ਖੜੀ ਹੋ ਜਾਂਦੀ ਹੈ ਫਿਰ ਤਾਂ ਵੱਡੇ ਵੱਡੇ ਤਖਤ ਪਲਟ ਦਿੰਦੀ ਹੈ। ਔਰ ਖਾਸ ਕਰਕੇ ਪੰਜਾਬ ਦੀ ਸਰਕਾਰ ਵੀ ਇਹ ਸਿੱਖੇ, 1.5 ਸਾਲ ਇਹਨਾਂ ਕੋਲੇ ਹੈ। ਪੰਜਾਬ ਦੇ ਵਿੱਚ ਉਹ ਤੋਂ ਵੀ ਵੱਡਾ ਅਨਰੈਸਟ ਹੈ, ਪੰਜਾਬ ਦੇ ਵਿੱਚ ਉਹ ਤੋਂ ਵੀ ਵੱਡਾ ਜਜ਼ਬਾਤ ਹੈ, ਇਮੋਸ਼ਨ ਹੈ, ਤੇ ਔਰ ਅੱਜ ਪੰਜਾਬੀ ਸਰਕਾਰ ਤੋਂ ਬਹੁਤ ਦੁਖੀ ਨੇ। ਸੋ ਇਹ ਜਿਹੜੀ ਤਮਾਸ਼ਬੀਨੀ ਹੋ ਰਹੀ ਹੈ ਨਾ, ਕਦੇ ਮੁੱਖ ਮੰਤਰੀ ਹੜ੍ਹਾਂ ਦੇ ਨਾਂ ਤੇ ਆਪਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਨੂੰ ਹੀ ਖੜਾ ਕਰ ਲੈਂਦੇ ਨੇ ਜੀ, ਉਹਦੇ ਨਾਲ ਹੀ ਗੱਲਬਾਤ ਕਰਕੇ ਵਾਪਸ ਆ ਜਾਂਦੇ ਨੇ। ਕਦੇ ਸੜਕ ਤੇ ਜਾ ਕੇ ਬਹਿ ਕੇ ਰੋਟੀ ਤੇ ਦਾਲ ਦੀ ਬਾਟੀ ਫੜ ਕੇ ਫੋਟੋ ਖਿਚਾ ਕੇ ਲੰਗਰ ਰੂਪੀ ਉਹਨੂੰ ਵੀ ਵਾਪਸ ਕਰ ਦਿੰਦੇ ਨੇ। ਸੋ ਇਹ ਲੋਕ ਦੇਖ ਰਹੇ ਨੇ ਤੇ ਜਿੱਦਣ ਲੋਕਾਂ ਨੇ ਰਿਐਕਟ ਕੀਤਾ, ਹਾਲਾਤ ਉਰੇ ਵੀ ਉਹੀ ਬਣਨੇ ਨੇ। ਸੋ ਸਰਕਾਰਾਂ ਲੋਕਾਂ ਦੇ ਸੈਂਟੀਮੈਂਟ ਨੂੰ, ਲੋਕਾਂ ਦੇ ਇਮੋਸ਼ਨ ਨੂੰ ਸਮਝਣ।
ਬਹੁਤ ਬਹੁਤ ਸ਼ੁਕਰੀਆ ਕਲੇਰ ਸਾਹਿਬ, ਬਹੁਤ ਬਹੁਤ ਧੰਨਵਾਦ।